ਜੀ ਸਾਰਿਆਂ ਦੀ ਮੰਗ ਹੈ ਜੀ ਤੁਹਾਡੇ ਤੋਂ ਸ਼ਾਇਰੀ ਸੁਣਨੀ, ਕਿਉਂਕਿ ਸਾਰੇ ਤੁਹਾਡੇ ਕੱਟੜ ਫੈਨ ਨੇ ਜੀ।
ਕੋਈ ਨਹੀਂ, ਬਹਿ ਜਾ, ਮੈਂ ਸੁਣਾ ਦੂੰਗਾ, ਕੋਈ ਨਹੀਂ।
ਸੁਣਾ ਦਿਓ ਮਾਨ ਸਾਹਿਬ ਇੱਕ ਵਾਰ।
ਪੱਕਾ ਪੱਕਾ। ਨਹੀਂ, ਭੇਡਾਂ ਵਾਲਾ ਸੁਣਨਾ ਕਿ
ਜਿਹੜਾ ਮਰਜ਼ੀ ਸੁਣਾ ਦਿਓ, ਅਸੀਂ ਤੁਹਾਡੇ ਸੁਣਨ ਲਈ ਤਿਆਰ ਆ, ਕੱਟੜ ਫੈਨ ਹੈ ਜੀ ਤੁਹਾਡੇ।
ਮੱਕੀ ਦੀ ਰੋਟੀ, ਅੰਬ ਦਾ ਅਚਾਰ।
ਹਾਏ ਹਾਏ, ਅੱਗੇ ਅੱਗੇ ਸਰ, ਉਸਤਾਦ ਜੀ ਅੱਗੇ ਕਰੋ ਜੀ, ਅ- ਅੱਗੇ ਕਰੋ ਜੀ।
ਭਤੀਜਾ ਦੱਸੋ।
ਪਹਿਲਾਂ ਤੇ ਗੁਰੂ ਜੀ, ਮੈਂ ਇੱਥੇ ਕਿਹੜਾ ਸਤਸੰਗ ਕਰਨਾ ਹੈ? ਮਤਲਬ ਮੈਂ ਤੁਹਾਡੇ ਸਾਰਿਆਂ ਤੋਂ ਇੰਨਾ ਕੁ ਛੋਟਾ ਵਾਂ, ਜਿੰਨੇ ਜਿੰਨੇ ਵੱਡੇ ਹੋ ਇੰਨੇ ਨਾ ਛੋਟਾ ਤੁਹਾਡੇ ਸਾਰਿਆਂ ਤੋਂ। ਮਤਲਬ ਮੈਨੂੰ ਲੱਗਦਾ ਮੈਂ ਜਵਾਬ ਦੇਣਾ ਨਾ ਪਹਿਲਾਂ ਕੋਈ ਇਦਾਂ ਦੀ ਗੱਲ ਕਰਾਂ ਕਿ ਮਤਲਬ ਸਾਰੇ ਪਹਿਲਾਂ ਉਹ ਬਾਣੀ ਨਾਲ ਜੋੜ।
ਔਰ ਜਿਵੇਂ ਕਿ ਫਿਲਮ ਦੱਸਦੀ ਹੈ shaunki sardar, ਇਹ ਸਭ ਸ਼ੌਂਕੀ ਨੇ।
ਇਹ ਜਿੰਨਾ ਹੀ ਤੁਹਾਨੂੰ ਫੈਮਿਲੀ ਇਮੋਸ਼ਨ ਦੇ ਵਿੱਚ ਬੰਨ੍ਹ ਕੇ ਰੱਖੇਗੀ, ਐਕਸ਼ਨ ਦੇ ਵਿੱਚ ਬੰਨ੍ਹ ਕੇ ਰੱਖੇਗੀ, ਤੁਹਾਨੂੰ ਆਪਦੀ ਥੀਏਟਰ ਦੀ ਸੀਟਸ ਤੋਂ ਉੱਠਣ ਦਾ ਬਿਲਕੁਲ ਵੀ ਜੀ ਨਹੀਂ ਕਰੂਗਾ।
ਸੋ ਇਸੇ ਕਰਕੇ ਮੈਨੂੰ ਲੱਗਿਆ ਕਿ ਐਕਸ਼ਨ ਫਿਲਮ ਅਸੀਂ ਬਣਾਈਏ। ਉਹ ਤੋਂ ਬਾਅਦ ਇਹ ਕਹਾਣੀ ਨੇ ਅ, ਰੂਪ ਲਿਆ।
I think ਮੈਂ ਕਿਉਂਕਿ ਭਾਜੀ ਦਾ ਬਚਪਨ ਤੋਂ ਹੀ ਫੈਨ ਆ, ਜਦੋਂ ਤੋਂ ਇਹ- ਜਦੋਂ ਦਾ ਮੈਂ ਮਿਊਜ਼ਿਕ ਸੁਣਨ ਲੱਗਾ, ਮੈਂ ਭਾਈ ਨੂੰ ਬਹੁਤ ਦਿਲੋਂ ਸੁਣਿਆ ਤੇ ਮੇਰਾ ਡ੍ਰੀਮ ਸੀ, ਅ- ਅੱਗੇ ਵੀ ਡ੍ਰੀਮ ਆ ਕੰਮ ਕਰਨਾ, ਪਹਿਲਾਂ ਵੀ ਸੀ, ਅੱਗੇ ਵੀ ਰਹੇਗਾ। ਅ, ਭਾਜੀ ਨਾਲ ਮਿਊਜ਼ਿਕ ਜਿੱਥੇ ਮਤਲਬ ਇੱਕੋ ਫਰੇਮ 'ਚ ਆਉਣਾ ਜਾਂ ਉਸ ਗਾਣੇ ਨੂੰ ਨਾਲ ਗਾਉਣਾ, I think ਬਹੁਤ ਸਾਰੇ ਜਾਣੇ ਦਾ ਡ੍ਰੀਮ ਹੋਏਗਾ, ਜਿਹੜਾ ਮੇਰਾ ਮੇਰਾ ਵੀ ਇੱਦਾਂ ਸੀ, ਮੇਰਾ ਪੂਰਾ ਹੋਇਆ ਉਹ ਡ੍ਰੀਮ। ਮਿਊਜ਼ਿਕ ਦੀ ਗੱਲ ਕਰੀਏ, I think ਜਿਹੜੇ ਭਾਜੀ ਵਾਲੇ ਗਾਣੇ ਉਹ ਭਾਜੀ ਨੇ ਆਪ ਹੀ ਤਿਆਰ ਕੀਤੇ ਨੇ ਸਾਰੇ, ਅ, ਕਿਉਂਕਿ ਅ, ਭਾਜੀ ਦਾ ਜਿਹੜਾ ਇੱਕ ਮਿਊਜ਼ਿਕ ਨੂੰ ਲੈ ਕੇ ਨਜ਼ਰੀਆ ਆ, ਜਿਹੜਾ ਇੱਕ ਮਿਊਜ਼ਿਕ ਨੂੰ ਲੈ ਕੇ ਅ, ਜੁੜਨ ਦਾ ਤਰੀਕਾ ਜਾਂ ਲੋਕਾਂ ਨੂੰ ਜੋੜਨ ਦਾ ਤਰੀਕਾ, ਉਹ ਸਾਡੇ ਤੋਂ ਥੋੜ੍ਹਾ ਜਿਹਾ ਅੱਡ ਆ। ਸੋ ਆਪਾਂ ਉਹਦੇ 'ਚ ਮੇਰਾ ਆਪਣਾ ਇੱਕ ਸਟਾਈਲ ਆ, ਭਾਈ ਦਾ ਆਪਣਾ ਸਟਾਈਲ ਆ। ਬਟ ਆਉਣ ਵਾਲੇ ਸਮੇਂ 'ਚ I think ਜਦੋਂ ਹੋਰ ਇੱਕ ਦੂਜੇ ਨੂੰ ਜਾਣ ਜਾਂਦਾ ਬੰਦਾ, ਜਦੋਂ ਇੱਕ ਹੋਰ ਦੂਜੇ ਨੂੰ ਇੱਕ ਦੂਜੇ ਦੇ ਨਾਲ ਜ਼ਿਆਦਾ ਟਾਈਮ ਸਪੈਂਡ ਕਰਦੇ ਨੇ, ਫਿਰ ਥੋੜ੍ਹੇ ਐਕਸਪੈਰੀਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ। ਬਟ ਇਹ ਵਾਲੀ ਫਿਲਮ ਦਾ ਮਿਊਜ਼ਿਕ, ਜਿਹੜੇ ਮੇਰੇ ਗਾਣੇ ਆ, ਉਹ ਮੈਂ ਆਪ ਤਿਆਰ ਕੀਤੇ ਨੇ, ਭਾਜੀ ਵਾਲੇ ਗਾਣੇ ਭਾਈ ਨੇ ਖੁਦ ਤਿਆਰ ਕੀਤੇ ਨੇ। ਤੇ ਬਟ ਹਾਂ, ਜਿਹੜਾ ਇਮੋਸ਼ਨ ਸੀ, ਕਿਉਂਕਿ ਫਿਲਮ ਇੱਕ ਸੀ, ਇਮੋਸ਼ਨ ਸਾਡਾ ਸਾਰਿਆਂ ਦਾ ਇੱਕ ਸੀ, ਜੋ ਡਾਇਰੈਕਟਰ ਸਾਹਿਬ ਨੇ ਸਾਨੂੰ ਕਹਿ ਦਿੱਤਾ ਆਪਾਂ ਉਹ ਫੋਲੋ ਕਰਦੇ ਰਹੇ ਹਾਂ ਸਮਰਪਿਤ ਹੋ ਕੇ ਬਹੁਤ ਦਿਲੋਂ। ਤੇ I think ਉਸੇ ਕਰਕੇ ਆਪਾਂ ਸਾਰੇ ਜਣੇ ਇੱਥੇ ਬੈਠੇ ਹਾਂ ਤੇ ਇਸ ਚੀਜ਼ ਦਾ ਆਨੰਦ ਮਾਣ ਰਹੇ ਹਾਂ।
ਇਸ ਫਿਲਮਾਂ ਬਣਨਗੀਆਂ ਤੇ ਜਿਹੜਾ ਬਹੁਤ ਸਾਰੇ ਟੈਕਨੀਸ਼ੀਅਨ ਬੰਬੇ ਜਾਣਾ ਪੈਂਦਾ, ਹੁਣ ਵੀ ਜਾਣਾ ਪੈਂਦਾ, ਉਸ ਤਰ੍ਹਾਂ ਦਾ ਇਕਵਿਪਮੈਂਟ ਜੇ ਸਾਡੇ ਆ ਜੇ, ਫਿਰ ਉਹ ਵੀ ਰੈਵਨਿਊ ਸਾਡੀ ਸਟੇਟ ਨੂੰ ਆਊਗਾ, ਕਿਉਂਕਿ ਇਹ ਸਾਰਾ ਆਮ ਤੌਰ 'ਤੇ ਇਹ ਵਾਈਟ ਹੀ ਕੰਮ ਹੈ, ਇਹਦੇ 'ਚ ਮਤਲਬ ਉਸ ਤਰ੍ਹਾਂ ਕੋਈ ਹੈ ਨਹੀਂ ਕੈਸ਼। ਸੋ ਜੇ ਇਹ ਸਾਰੇ ਕੰਮ ਹੌਲੀ ਹੌਲੀ ਇੱਥੇ ਹੋਣਗੇ, ਵੱਧ ਫਿਲਮਾਂ ਬਣਨਗੀਆਂ, ਵੱਧ ਪ੍ਰੋਡਿਊਸਰ ਜਿਉਂਦੇ ਰਹਿਣਗੇ, ਤਾਂ ਇੰਡਸਟਰੀ ਵੱਡੀ ਹੋਊਗੀ ਤੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ।
ਰੀਅਲੀ ਐਪਰੀਸ਼ੀਏਟ ਅਗਰ ਤੁਹਾਡੀ ਇਹ ਸੋਚ, ਬਹੁਤ ਬਹੁਤ ਮੁਬਾਰਕ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਨ, ਗੱਭਰੂ ਟੀਵੀ ਤੋਂ। ਅ, ਗੁਰੂ, ਤੁਹਾਡੇ ਤੋਂ ਸਵਾਲ ਹੈ। ਅ, ਤੁਹਾਡਾ ਗੀਤ ਕਤਲ ਬਹੁਤ ਟ੍ਰੈਂਡ ਕਰ ਰਿਹਾ ਹੈ, ਤਾਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਅ, ਇੱਕ ਇਨਫਲੂਐਂਸਰ ਨੇ ਉਹਦੇ ਉੱਤੇ ਇੱਕ ਰੀਲ ਬਣਾਈ ਸੀ ਤੇ ਉਹਨਾਂ ਨੇ ਬਹੁਤ ਬੋਲਡ ਸਟੈਪ ਲਿਆ, ਉਹਦੇ ਉੱਤੇ ਤੁਸੀਂ ਵੀ ਅ, ਆਪਣੇ ਰਿਐਕਸ਼ਨ ਦਿੱਤੇ ਆ, ਤਾਂ ਉਹਦੇ ਬਾਰੇ ਤੁਹਾਡੇ ਤੋਂ ਜਾਣਨਾ ਚਾਹਾਂਗੀ।
ਅਹ ਉਹਦੇ ਵਾਸਤੇ thank you, ਤੁਸੀਂ ਗਾਣੇ ਨੂੰ ਚਲੋ ਪਿਆਰ ਦੇ ਰਹੇ ਹੋ। I think ਉਹ ਅਹ, ਜਿਹੜੇ ਜਦੋਂ ਕੁੜੀ ਪੌੜੀਆਂ ਤੇ ਜਾਂ I think ਉਹ ਤਾਂ ਜਿਹੜੀ ਚੀਜ਼ ਗਲਤ ਆ, ਉਹਨੂੰ ਤਾਂ ਤੁਸੀਂ ਅਹ, ਸ਼ਰੇਆਮ ਜਾ ਕੇ ਸਪੋਰਟ ਕਰ ਸਕਦੇ ਹੋ।
ਹਾਂਜੀ, ਸਟੇਅਰਸ ਦੇ ਵਿੱਚ ਜਿਹੜੀ ਹੁੰਦੀ
ਤੁਸੀਂ ਅਹ, ਜਿਹੜੇ ਗ- ਤੁਸੀਂ ਗਲਤ ਨੂੰ ਗਲਤ ਕਹਿਣਾ ਜੇ ਨਹੀਂ ਕਹੋਗੇ ਤਾਂ ਫਿਰ ਐਜ਼ ਅ ਸੁਸਾਇਟੀ ਆਪਾਂ ਫੇਲ ਹੋ ਜਾਵਾਂਗੇ। ਸੋ ਮੈਂ ਵੀ ਉਹੀ ਕੀਤਾ, it's as simple as that. ਮਤਲਬ ਉਹ ਤਾਂ ਫਰਜ਼ ਆ ਸਾਡਾ, ਹੈ ਨਾ, ਉਹਦੇ 'ਚ ਕੋਈ ਮੈਂ ਤੀਰ ਨਹੀਂ ਮਾਰਿਆ, ਉਹ ਫਰਜ਼ ਆ ਸਾਡਾ, ਹੈ ਨਾ।
ਨਹੀਂ, ਬਹੁਤ ਸਾਰੇ ਆਰਟਿਸਟ ਇੱਦਾਂ ਦੇ ਹੁੰਦੇ ਆ ਕਿ ਇਗਨੋਰ ਕਰ ਦਿੰਦੇ ਨੇ ਕਿ ਕਿਉਂ ਕਿਸੇ ਇੱਦਾਂ ਝਮੇਲੇ 'ਚ ਫੜ।
ਨਹੀਂ, ਮੈਂ ਉਹੀ ਕਹਿ ਰਿਹਾ, ਸਾਡਾ ਫਰਜ਼ ਆ, ਮਤਲਬ ਉਹਦੇ 'ਚ ਅਹ, ਕੋਈ ਮੈਂ ਅਲੱਗ ਨਹੀਂ ਕੰਮ ਕੀਤਾ, ਉਹ ਪਾਰਟ ਆਫ ਸੁਸਾਇਟੀ ਆ। I think ਕੋਈ ਵੀ ਤਾਂ ਸਾਨੂੰ ਸਾਰਿਆਂ ਨੂੰ ਇੱਦਾਂ ਹੀ ਕਰਨਾ ਚਾਹੀਦਾ, ਜਦੋਂ ਵੀ ਕਿਸੇ ਅਹ, ਕੁੜੀ ਨਾਲ ਜਾਂ ਕਿਸੇ ਮੁੰਡੇ ਨਾਲ ਕੋਈ ਵੀ ਜ਼ਿਆਦਤੀ ਹੁੰਦੀ ਆ, ਸਾਨੂੰ I think support 'ਚ ਖੜ੍ਹੇ ਹੋਣਾ ਚਾਹੀਦਾ ਵਾ। ਇਹ ਜਿਹੜੇ ਚਾਚਾ ਸਾਨੂੰ ਕਿਸੇ ਵੀ ਕੰਮ 'ਤੇ ਰੱਖ ਸਕਦਾ, ਸਾਡਾ ਚਾਚਾ ਪਿਆਰਾ ਵਾ। ਔਰ ਆਪਾਂ I think ਮੈਂ ਇਕੱਲਾ ਨਹੀਂ, I think ਜਿੰਨੇ ਵੀ ਅ, ਅਸੀਂ ਸਾਰੇ ਜਾਣੇ ਅ, ਹੁਣ ਜੋ ਵੀ ਗਾਇਕੀ ਅਸੀਂ ਕਰ ਰਹੇ ਹਾਂ, ਜੋ ਵੀ ਅਸੀਂ ਗਾਉਂਦੇ ਹਾਂ, I think ਕਿਤੇ ਨਾ ਕਿਤੇ ਆਪਾਂ ਅ, ਮੈਂ ਖੁੱਲ੍ਹ ਕੇ ਕਹਿ ਦਿੰਦਾ ਵਾਂ, ਸਾਰੇ ਜਾਣੇ ਖੁੱਲ੍ਹ ਕੇ ਨਹੀਂ ਕਹਿੰਦੇ, ਬਟ ਆਪਾਂ ਇੰਸਪਾਇਰ ਜਿਹੜੇ ਹੋਏ ਆ ਉਹ ਭਾਜੀ ਤੋਂ ਹੋਏ ਆ ਜਾਂ ਫਿਰ ਅ, ਐਸੇ ਹੀ ਕਲਾਕਾਰਾਂ ਤੋਂ ਹੋਏ ਜਿਨ੍ਹਾਂ ਨੇ ਪੰਜਾਬੀ ਭਾਸ਼ਾ ਨੂੰ ਹਮੇਸ਼ਾ ਅੱਗੇ ਲੈ ਕੇ ਜਾਣ ਦੀ ਸੋਚ ਰੱਖੀ ਆ ਅਤੇ ਹਮੇਸ਼ਾ ਪੰਜਾਬੀ ਭਾਸ਼ਾ ਅ, ਆਪਣੀ ਲਿਪੀ ਵਾਸਤੇ ਹਮੇਸ਼ਾ ਕੰਮ ਕੀਤਾ। ਸੋ ਅ, ਮੈਂ ਖੁੱਲ੍ਹੇਆਮ ਕਹਿੰਦਾ ਅੱਜ ਵੀ, ਔਰ ਮੈਂ ਸਾ ਰਹਿੰਦੀ ਦੁਨੀਆ ਤੱਕ ਕਹਾਂਗਾ ਵੀ ਆਪਾਂ ਭਾਈ ਦੇ ਜਿਹੜੇ ਤੁਸੀਂ ਹੁਣ ਕੱਟੜ ਬਣੇ ਹੋ ਨਾ, ਆਪਾਂ ਬਚਪਨ ਤੋਂ ਹੀ ਕੱਟੜ ਫੈਨ ਆ। <laughs> ਅਤੇ ਤੁਹਾਡਾ ਸਵਾਲ ਕੀ ਸੀ? ਅੱਛਾ, ਕਿਹੜੇ ਕਿਹੜੇ ਸ਼ੌਂਕ ਫਿਲਮ 'ਚ? ਫਿਲਮ 'ਚ ਸ਼ੌਂਕ ਦੇਖੋ, ਇੱਕ ਤਾਂ ਅਹ, ਜੇ ਬੱਬੂ ਭਾਜੀ ਨੇ ਤਾਂ ਫਿਰ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ ਤਾਂ ਰਹੇਗਾ ਹੀ ਵਿੱਚ, ਜਿਹੜਾ ਫਿਲਮ ਆਪਾਂ ਗੰਨਾ ਗੁੰਨਾ ਕੈਰੀ ਕਰ ਰਹੇ ਹਾਂ, ਬਟ ਉਹ ਫਿਲਮ ਤੱਕ ਹੀ ਸੀਮਿਤ ਆ। ਅਹ, ਫਿਰ ਇਹ ਵਿੱਚ ਅ, ਘੋੜੀਆਂ ਦਾ ਸ਼ੌਂਕ ਆ ਉਹਦੇ 'ਚ, ਫਿਰ ਇੱਕ ਪਰਿਵਾਰ ਨੂੰ ਕਿੱਦਾਂ ਨਾਲ ਲੈ ਕੇ ਚੱਲਣਾ ਉਹ ਸ਼ੌਂਕ ਆ। ਅਹ, ਉਹਦੇ 'ਚ ਇਹ ਵੀ ਦਿਖਾਇਆ ਗਿਆ ਕਿ ਅਹ, ਕਦੇ ਨਾ ਕਦੇ ਅਹ, ਕਿਸੇ ਛੋਟੀ ਜਿਹੀ ਅਹ, ਜਦੋਂ ਤੁਸੀਂ ਮਿਸਕਮਿਊਨੀਕੇਸ਼ਨ ਹੋ ਜਾਂਦੀ ਹੈ, ਉਹਦੇ ਚੱਕਰ 'ਚ ਕਿੰਨੇ ਪਰਿਵਾਰ ਰੋਲ ਸਕਦੇ ਨੇ, ਉਹ 'ਚੋਂ ਕਿੱਦਾਂ ਨਿਕਲਣਾ, ਉਹ ਵੀ ਇੱਕ ਸ਼ੌਂਕ ਪਾਲਣਾ ਚਾਹੀਦਾ ਹਰ ਇੱਕ ਨੂੰ ਕਿ ਆਪਣੇ ਪਰਿਵਾਰ ਨੂੰ ਬੰਨ੍ਹ ਕੇ ਕਿੱਦਾਂ ਰੱਖਣਾ, ਆਪਣੇ ਪਰਿਵਾਰ 'ਚ ਅ, ਪਿਆਰ ਨਾਲ ਕਿੱਦਾਂ ਰਹਿਣਾ ਵਾ। ਸੋ ਸਾਡੀ ਫਿਲਮ 'ਚ ਇੱਦਾਂ ਦੇ ਸ਼ੌਂਕ ਨੇ। ਬਾਕੀ ਜਿਹੜੇ ਰਹਿੰਦੇ ਸ਼ੌਂਕ ਨੇ, ਜਿਹੜੇ ਸਾਨੂੰ ਦੱਸਣੇ ਨਹੀਂ ਆ ਰਹੇ, ਉਹ ਤੁਸੀਂ ਫਿਲਮ ਦੇਖ ਕੇ ਦੇਖ ਸਕਦੇ ਹੋ ਕਿ ਕਿਹੜੇ ਕਿਹੜੇ ਸ਼ੌਂਕ ਸੀ ਉਹਦੇ 'ਚ।
ਜਦੋਂ ਆਪ ਅਸੀਂ ਇਹ ਫਿਲਮ ਆਪਾਂ ਸ਼ੁਰੂ ਕਰੀ ਸੀ ਨਾ, ਉਹਦੇ 'ਚ ਮੈਂ ਧੀਰਜ ਹੋਰਾਂ ਨਾਲ ਜਦੋਂ ਬੈਠਿਆ ਸੀ ਕਹਾਣੀ ਪੂਰੀ, ਤਾਂ ਕੁਛ ਕੁ ਚੀਜ਼ਾਂ 'ਚ ਮੈਂ ਇਹਨਾਂ ਨੂੰ ਕੁਛ ਅਰਜ਼ ਕੀਤੀ ਸੀ ਕਿ ਜਿੱਦਾਂ ਇਹਦੇ 'ਚ ਜਿਹੜਾ ਕਰੈਕਟਰਸ ਹੋਣਗੇ, ਉਹਦੀਆਂ ਅਸੀਂ ਪਹਿਲਾਂ ਹੀ ਡਰੈਸਾਂ ਕਿੱਦਾਂ ਦੀਆਂ ਹੋਣਗੀਆਂ, ਹਰ ਆਰਟਿਸਟ ਦਾ ਡਰੈਸ ਕੋਡ ਕੀ ਹੋਊਗਾ, ਬੈਕਗਰਾਊਂਡ ਮਿਊਜ਼ਿਕ 'ਚ ਗੁਰੂ ਜਾਂ ਗੁੱਗੂ ਗਿੱਲ ਭਾਜੀ ਅਤੇ ਇਹਨਾਂ ਦੇ ਪਿੱਛੇ ਕਿਸ ਤਰ੍ਹਾਂ ਦੀ ਸਾਈਨਸ ਵੱਜਣਗੀਆਂ, ਹੈ ਨਾ। ਸੋ ਇਹ ਸਾਰੀਆਂ ਚੀਜ਼ਾਂ ਤੈਅ ਕਰਕੇ ਫਿਰ ਇਹ ਫਿਲਮ ਸ਼ੁਰੂ ਕੀਤੀ। ਇਹਦੇ 'ਚ ਡਰੈਸਿਸ ਦਾ ਬਹੁਤ ਧਿਆਨ ਰੱਖਿਆ, ਕਿਉਂਕਿ ਜਦੋਂ ਤੁਸੀਂ ਪੱਗ ਬੰਨ੍ਹ ਲੈਂਦੇ ਹੋ ਫਿਰ ਤੁਹਾਡੇ ਕੱਪੜੇ ਉਸੇ ਸਟਾਈਲ ਦੇ ਹੋਣੇ ਚਾਹੀਦੇ ਆ। ਹਾਂ, ਕਈ ਬੰਦੇ ਆਪਣੀ ਤਰ੍ਹਾਂ ਦੇ ਪਾ ਲੈਂਦੇ ਆ, ਉਹ ਉਹਨਾਂ ਦੀ ਆਪਣੀ ਸੋਚ ਹੁੰਦੀ ਹੈ, ਪਰ ਪੱਗ ਜਦੋਂ ਬੰਨ੍ਹ ਲੈਂਦੇ ਹਾਂ ਫਿਰ ਇੱਕ ਸੋਬਰ ਡਰੈਸ ਹੋਣੀ ਚਾਹੀਦੀ ਹੈ ਜਿਹੜੀ ਅਸੀਂ ਆਪਣੇ ਬਜ਼ੁਰਗਾਂ ਤੋਂ ਸਿੱਖੀ ਹੈ। ਸੋ ਇਹ ਜਿੱਦਾਂ ਸਾਡੇ ਮਾਂ ਬਾਪ ਜਦੋਂ ਸਾਡੇ ਬਜ਼ੁਰਗ ਜਦੋਂ ਚੜ੍ਹਦੀ ਉਮਰ ਸੀ, ਜਦੋਂ ਅਸੀਂ ਉਹਨਾਂ ਦੀਆਂ ਫੋਟੋ ਦੇਖਦੇ ਸੀ, ਉਸ ਸਟਾਈਲ ਦੀਆਂ ਡਰੈਸਿਸ ਤੁਹਾਨੂੰ ਮਿਲਣਗੀਆਂ ਇਹਦੇ 'ਚ। ਅਤੇ ਜਿਹੜੀਆਂ ਗੁਰੂ ਦੀਆਂ ਡਰੈਸਿਸ ਹੈ ਉਹ ਜਿਹੜੇ ਜਿਹੜੀ ਅੱਜ ਦੀ ਜਨਰੇਸ਼ਨ ਹੈ ਉਸ ਸਟਾਈਲ ਦੀਆਂ, ਅਤੇ ਗੁੱਗੂ ਭਾਜੀ ਉਹਨਾਂ ਦੀਆਂ ਜਿਹੜੀਆਂ ਸਾਡੇ ਤੋਂ ਪਹਿਲਾਂ ਵਾਲੀ ਜਨਰੇਸ਼ਨ ਉਸ ਤਰ੍ਹਾਂ ਦੀਆਂ। ਸੋ ਇਹਦੇ 'ਚ ਇਸ ਤਰ੍ਹਾਂ ਦਾ ਇੱਕ ਸਟਾਈਲ ਦਿਖਾਇਆ ਹੋਇਆ, ਇਸ ਤਰ੍ਹਾਂ ਦਾ ਇੱਕ ਅਲੱਗ ਤਰ੍ਹਾਂ ਦਾ ਸਵੈਗ ਹੈ। ਬਾਕੀ ਜਦੋਂ ਸਰਦਾਰੀ ਦੀ ਗੱਲ ਹੁੰਦੀ ਹੈ ਫਿਲਮ, ਫਿਰ ਡਾਂਗ ਤਾਂ ਖੜਕਣੀ ਹੋਇਆ, ਇਹ ਡਾਂਗ ਪੂਰੀ ਖੜਕੂਗੀ ਇਹਦੇ 'ਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਸਪ੍ਰੀਤ ਸਿੰਘ ਆ ਜੀ ਲਿਵਿੰਗ ਇੰਡੀਆ ਨਿਊਜ਼ ਤੋਂ, ਤੇ ਮੇਰਾ ਸਵਾਲ ਬੱਬੂ ਭਾਜੀ ਨੂੰ ਆ ਤੇ guru randhawa ਜੀ ਨੂੰ ਆ, ਤੇ ਅ, ਜਿਹੜੇ ਕਿਰਦਾਰ ਅੱਜ ਇੱਥੇ ਨਹੀਂ ਪਹੁੰਚ ਸਕੇ ਉਹਨਾਂ ਦੀ ਗੱਲ ਵੀ ਕਰ ਲਈਏ, ਚਾਹੇ ਬਾਈ ਗੁੱਗੂ ਗਿੱਲ ਜੀ ਦੀ ਗੱਲ ਕਰ ਲਈਏ, ਚਾਹੇ ਧੀਰਜ ਕੁਮਾਰ ਜੀ ਦੀ ਗੱਲ ਕਰ ਲਈਏ। ਧੀਰਜ ਕੁਮਾਰ ਜੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇੰਡਸਟਰੀ ਦੇ ਵਿੱਚ ਇੱਕ ਵਿਲਨ ਦੇ ਤੌਰ ਤੇ ਨਿਖਰ ਕੇ ਸਾਹਮਣੇ ਆ ਰਹੇ ਨੇ, ਹਰ ਫਿਲਮ ਦੇ ਵਿੱਚ ਵਧੀਆ ਤੋਂ ਵਧੀਆ, ਨਵਾਂ ਤੋਂ ਨਵਾਂ ਕਿਰਦਾਰ ਕਰ ਰਹੇ ਨੇ। ਉਹਨਾਂ ਦੇ ਨਾਲ ਕੰਮ ਕਰਨਾ ਕਿਹੋ ਜਿਹਾ ਸੀ, ਤੇ ਬਾਈ ਗੁੱਗੂ ਗਿੱਲ ਜੀ ਜਿਹੜੇ ਇੰਨੇ ਦਹਾਕਿਆਂ ਤੋਂ ਪੰਜਾਬੀ ਇੰਡਸਟਰੀ ਦੀ ਸੇਵਾ ਕਰ ਰਹੇ ਨੇ, ਪੰਜਾਬੀ ਇੰਡਸਟਰੀ ਦੇ ਵਿੱਚ ਨਾਮ ਕਮਾ ਰਹੇ ਨੇ, ਉਹਨਾਂ ਦੇ ਨਾਲ ਕੰਮ ਕਰਨਾ ਕਿਹੋ ਜਿਹਾ ਸੀ? ਸਰ ਤੁਸੀਂ ਦੱਸ ਦਿਓ ਜੀ।
ਇਹ ਮੈਂ ਤਾਂ ਪਹਿਲਾਂ ਹੀ ਕਿਹਾ ਗੁੱਗੂ ਭਾਜੀ ਦੀ ਡਰੈਸਿਸ ਕਿਹੋ ਜਿਹੀਆਂ ਹੋਣਗੀਆਂ ਅਤੇ ਉਹਨਾਂ ਦਾ ਜਿਹੜਾ ਰੋਲ ਹੈ ਉਹ ਤਾਂ ਨਹੀਂ ਮੈਂ ਤੁਹਾਨੂੰ ਦੱਸ ਸਕਦਾ। ਧੀਰਜ ਅੱਛਾ ਉਦਮੀ ਨੌਜਵਾਨ ਹੈ, ਬਹੁਤ ਅੱਛਾ ਕੰਮ ਕੀਤਾ। ਦੇਖੋ, ਜਿਹੜਾ ਕਿਰਦਾਰ ਹੈ ਨਾ, ਇਹ ਕਹਾਣੀ ਤੈਅ ਕਰਦੀ ਹੈ। ਜੇ ਕੋਈ ਅੱਛਾ ਕਿਰਦਾਰ ਪਲੇ ਕਰਦਾ, ਉਹ ਕਹਾਣੀ ਅਤੇ ਡਾਇਰੈਕਟਰ 'ਤੇ ਨਿਰਭਰ ਕਰਦਾ ਹੈ। ਡਾਇਰੈਕਟਰ ਕਿੰਨਾ ਅੱਛਾ ਆਪ ਦੀ ਲਿਖਤ ਨੂੰ ਨਿਭਾ ਲੈਂਦਾ ਸਕਰੀਨ 'ਤੇ। ਦੇਖੋ, ਪਰਦੇ ਦੇ ਪਿੱਛੇ ਇੱਕ ਲੇਖ ਲਿਖਣਾ ਬਹੁਤ ਸੌਖਾ ਹੈ, ਪਰ ਸਕਰੀਨ 'ਤੇ ਸਕਰੀਨ ਪਲੇ 'ਚ ਲਿਆ ਕੇ ਉਹ ਉਸ ਤਰ੍ਹਾਂ ਦੀ ਕਹਾਣੀ ਲਿਖਣਾ ਥੋੜ੍ਹੀ ਜਿਹੀ ਟੇਢੀ ਗੱਲ ਹੁੰਦੀ ਹੈ। ਹਾਂ, ਜਿੱਦਾਂ ਆਪਾਂ ਏ ਤੋਂ ਜ਼ੈਡ ਤੱਕ ਕੋਈ ਕਹਾਣੀ ਸ਼ੁਰੂ ਕਰ ਲਈਏ, ਉਹਦੀ ਨਰੇਸ਼ਨ ਬਹੁਤ ਸੌਖੀ ਹੁੰਦੀ ਹੈ, ਪਰ ਜਦੋਂ ਕਹਾਣੀ ਫਲਿੱਪ ਕਰਦੀ ਹੈ, ਅਚਾਨਕ ਜਾਂਦੇ ਜਾਂਦੇ ਕਿਤੇ ਲੈਫਟ ਰਾਈਟ ਹੁੰਦੀ ਹੈ, ਉਹਦੀ ਐਡੀਟਿੰਗ ਵੀ ਔਖੀ ਹੁੰਦੀ ਹੈ, ਉਹ ਲਿਖਣੀ ਵੀ ਔਖੀ ਹੁੰਦੀ ਹੈ। ਸੋ ਇਸ ਕੰਮ 'ਚ ਧੀਰਜ ਹੋਰਾਂ ਨੇ ਬਹੁਤ ਬਾਖੂਬੀ ਜੋ ਵੀ ਉਹਨਾਂ ਦਾ ਜਲਵਾ ਸੀ ਉਹਨਾਂ ਨੇ ਵਿਖਾਇਆ। ਅਤੇ ਜਿੰਨੇ ਵੀ ਆਰਟਿਸਟ ਸੀ ਤਕਰੀਬਨ ਸਾਰੇ ਸਾਰਿਆਂ ਨੇ ਬਹੁਤ ਅੱਛਾ ਕੰਮ ਕਰਿਆ ਔਰ ਮੈਨੂੰ ਲੱਗਦਾ ਨਹੀਂ ਕਿ ਕਿਸੇ ਨੇ ਆਪਦੇ ਕੰਮ 'ਚ ਕੱਚ ਛੱਡੀ ਹੈ। ਇਹ ਸਾਰੇ ਅੱਛੇ ਅਦਾਕਾਰ ਹੈ। ਹਾਂ, ਮੈਂ ਤਾਂ ਖੈਰ ਕਦੇ ਨਹੀਂ ਮੰਨਦਾ ਆਪਣੇ ਆਪ ਨੂੰ ਐਕਟਰ ਜਾਂ ਕਲਾਕਾਰ, ਉਹਦਾ ਮੇਰਾ ਵੀ ਲੋਟ ਲੱਗ ਜਾਂਦਾ ਕਈ ਵਾਰੀ ਸਮ ਟਾਈਮ।
hello
I think ਆਪਾਂ ਗੁੱਗੂ ਗਿੱਲ ਸਰ ਦੀ ਗੱਲ ਕਰ ਰਹੇ ਹਾਂ ਤੇ ਉਹ ਮੇਰਾ ਬਹੁਤ ਜ਼ਿਆਦਾ ਅ, ਜਿੱਦਾਂ ਡ੍ਰੀਮ ਸੀ ਉਹਨਾਂ ਨਾਲ ਵੀ ਕੰਮ ਕਰਨਾ, ਔਰ ਧੀਰਜ ਭਾਈ ਨੇ ਜੋ ਦੱਸਿਆ ਕਿ ਗੁੱਗੂ ਭਾਜੀ ਵੀ ਆ ਰਹੇ ਨੇ ਫਿਲਮ ਦੇ ਵਿੱਚ ਨਾਲ, ਤੇ ਅ, ਇੱਕ ਚਿਹਰੇ ਤੇ ਰੌਣਕ ਸੀ ਸਾਡੇ ਸਾਰਿਆਂ ਤੇ, ਕਿਉਂਕਿ ਆਪਾਂ ਜਦੋਂ ਐਕਟਿੰਗ ਦੀ ਗੱਲ ਕਰੀਏ ਤੇ ਗੁੱਗੂ ਸਰ ਨੂੰ ਦੇਖ ਦੇਖ ਕੇ ਹੀ ਅ, ਮੈਂ ਤਾਂ ਚਲੋ ਹੁਣ ਪਹਿਲਾਂ ਸ਼ੁਰੂ ਹੁਣੇ ਐਕਟਿੰਗ ਕੀਤੀ ਹੈ, ਮੈਂ ਜ਼ਿਆਦਾ ਇੰਨਾ ਇੰਟਰਸਟਡ ਨਹੀਂ ਸੀ ਪਹਿਲਾਂ ਐਕਟਿੰਗ 'ਚ, ਬਟ ਤੁਸੀਂ ਜਦੋਂ ਪੰਜਾਬੀ ਫਿਲਮਾਂ ਵੇਖਦੇ ਹੋ, ਪੰਜਾਬੀ ਫਿਲਮਾਂ ਨੂੰ I think ਜਿਹੜੀ ਅ, ਜਵਾਨੀ ਦਿੱਤੀ ਹੈ ਜਾਂ ਪੰਜਾਬੀ ਫਿਲਮਾਂ ਨੂੰ ਜਿਹੜਾ ਇੱਕ ਜਿਹੜਾ ਰੀਅਲ ਹੀਰੋ ਆਪਾਂ ਕਹਿ ਦਈਏ ਫਰੋਮ ਏਜਸ ਚੱਲਦੇ ਹੋਏ ਆ ਰਹੇ ਨੇ, ਉਹ ਸਾਡੇ ਗੁੱਗੂ ਗਿੱਲ ਸਰ ਨੇ। ਤੇ I think ਸਾਡੀ ਅ, ਕਿਸਮਤ ਵਧੀਆ ਕਿ ਸਰ ਸਾਡੀ ਫਿਲਮ ਦੇ ਵਿੱਚ ਨੇ ਤੇ ਸਾਡੇ ਨਾਲ ਅ, ਚਾਰ ਚੰਨ ਲਾ ਰਹੇ ਨੇ ਫਿਲਮ ਦੇ ਵਿੱਚ। ਤੇ ਮੈਂ ਚਾਹੁੰਦਾ ਤੁਸੀਂ ਇੱਕ ਵਾਰੀ, ਸਰ ਇੱਥੇ ਨਹੀਂ ਹੈਗੇ ਅੱਜ ਆਪਣੇ, ਅ, ਸਰ ਆਪਣੇ ਘਰੇ ਨੇ ਅੱਜ ਤੇ, ਬਟ ਉਹਨਾਂ ਲਈ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਕਲੈਪਿੰਗ ਕਰਨੀ ਚਾਹੀਦੀ ਇੱਕ ਵਾਰੀ ਗੁੱਗੂ ਗਿੱਲ ਸਰ ਲਈ। Thank you.
Hello ਬਾਈ, ਸਤਿ ਸ਼੍ਰੀ ਅਕਾਲ ਜੀ। ਗੁਰੂ ਬਾਈ, ਤੁਹਾਨੂੰ ਸਵਾਲ ਹੈ, ਕਿੱਦਾਂ ਚੜ੍ਹਦੀ ਕਲਾ, ਠੀਕ ਠਾਕ ਹੋ ਜੀ?
ਵਧੀਆ ਵਧੀਆ ਜੀ, ਠੀਕ ਠਾਕ।
ਅ, ਜਿੱਦਾਂ ਨਾ ਫਿਲਮ ਦੇ ਵਿੱਚ ਬਾਈ ਹੋਰਾਂ ਨੇ ਤੁਹਾਡੇ ਵੱਡੇ ਭਰਾ ਅ, ਭਰਾ ਦਾ ਕਿਰਦਾਰ ਨਿਭਾਇਆ, ਕਿੱਦਾਂ ਦਾ ਫੀਲ ਹੁੰਦਾ ਜਦੋਂ ਹਨਾ ਬਾਈ ਵਰਗਿਆਂ ਦੀ ਸਪੋਰਟ ਹੁੰਦੀ ਹੈ, ਜਦੋਂ ਭਰਾ ਕਹਿੰਦੇ ਆ ਵੀ ਤੁਹਾਡੇ ਭਰਾ, ਤੇ ਬਾਈ ਨਾ ਜਿੰਨੀ ਮੁਹੱਬਤ ਕਰਦੇ ਕਈ ਵਾਰੀ ਉਹ ਝਿੜਕ ਵੀ ਦਿੰਦੇ ਹੈਗੇ ਪਿਆਰ ਪਿਆਰ 'ਚ, ਤੁਹਾਡੇ ਨਾਲ ਇਦਾਂ ਹੋਇਆ ਕਿਤੇ ਬਾਈ ਨੇ ਝਿੜਕਿਆ ਹੋਵੇ?
ਹਾਂਜੀ ਹਾਂਜੀ। ਮੈਂ ਦੇਖੋ ਅ, ਜਿੱਦਾਂ ਅੱਗੇ ਮੈਂ ਕਿਹਾ ਵਾ ਕਿ ਮੈਂ ਅ, ਭਾਜੀ ਨੂੰ ਅ, ਬਿਨਾਂ ਜਾਣੇ ਵੀ ਓਨਾ ਪਿਆਰ ਕਰਦਾ ਰਿਹਾ ਤੇ ਅੱਜ ਹੁਣ ਜਾਣਦਾ ਤੇ ਫਿਰ ਵੀ ਓਨਾ ਹੀ ਪਿਆਰ ਪਿਆਰ ਵਧੀਆ ਹੀ ਆ। ਅ, ਮੇਰਾ ਇੱਕ ਜਿਹੜਾ ਇਮੋਸ਼ਨ ਆ ਭਾਜੀ ਨੂੰ ਲੈ ਕੇ, ਅ, ਪਹਿਲੇ ਦਿਨ ਤੋਂ ਮੈਨੂੰ ਯਾਦ ਆ, ਮੈਂ ਆਪਣੇ ਜਿੰਨੇ ਮੇਰੇ ਛੋਟੇ ਕਜ਼ਨਸ ਹੁੰਦੇ ਸੀ ਉਹਨਾਂ ਨੂੰ ਇੱਕੋ ਕਹਿੰਦਾ ਹੁੰਦਾ ਸੀ ਵੀ ਸਿੰਗਰ ਇੱਕੋ ਹੀ ਆ ਬੱਬੂ। ਉਦੋਂ ਆਪਾਂ ਮੈਂ ਵੀ ਛੋਟਾ ਹੁੰਦਾ ਸੀ ਵੀ ਉਹਨਾਂ ਨੂੰ ਲੜਨਾ ਵੀ ਸਿੰਗਰ ਇੱਕੋ ਹੀ ਆ babbu maan ਹੈ ਨਾ। ਤੇ ਮੈਂ ਉਹ ਵਾਲੀ ਇਮੋਸ਼ਨ 'ਚੋਂ ਆਉਂਦਾ ਵਾਂ ਔਰ ਮੈਂ ਅੱਜ ਵੀ ਉਹ ਇਮੋਸ਼ਨ ਕੈਰੀ ਕਰਦਾ। ਤੇ ਭਾਜੀ ਤੋਂ ਜਿਹੜੀ ਚੀਜ਼ ਮੈਂ ਅ, ਜਿ- ਜਿੱਦਾਂ ਭਾਜੀ ਖੁਦ ਕੰਪੋਜ਼ ਕਰਦੇ ਰਹੇ, ਲਿਖਦੇ ਰਹੇ, ਤੇ ਮੇਰੀ ਵੀ ਸ਼ੁਰੂ ਤੋਂ ਇਹੀ ਰਹੀ ਕਿ ਯਾਰ ਮੈਂ ਜੇ ਭਾਜੀ ਇੱਦਾਂ ਦੀ ਚੀਜ਼ ਕਰਦੇ ਨੇ, ਖੁਦ ਕੰਪੋਜ਼ ਕਰਕੇ ਲਿਖਦੇ, ਮੈਂ ਵੀ ਉੱਦਾਂ ਦੀ ਗਾਇਕੀ ਕਰਨੀ ਆ। ਤੇ ਮੈਂ ਵੀ ਕੁਛ ਹੱਦ ਤੱਕ ਉਹ ਚੀਜ਼ ਨੂੰ ਕੈਰੀ ਕਰ ਰਿਹਾ ਭਾਈ ਤੋਂ ਸਿੱਖ ਕੇ। ਬਟ ਭਾਜੀ ਸਾਨੂੰ ਡਾਂਟ ਵੀ ਦੇਣ, ਭਾਜੀ ਜੋ ਮਰਜ਼ੀ ਕਹਿ ਦੇਣ, ਰਹਿਣੇ ਸਾਡੇ ਚਾਚਾ ਹੀ ਆ। ਆਪਾਂ ਹੁਣ ਇਹਨਾਂ ਨੂੰ ਜਾਣ ਨਹੀਂ ਦਿੰਦੇ, ਆਪਾਂ ਇਹਨਾਂ ਦੇ ਗੋਡੇ ਫੜ ਲੈਂਦੇ ਜਿਹਦੇ ਗੁੱਸੇ ਵੀ ਹੁੰਦੇ ਨੇ ਨਾ, ਇੱਕ ਗੋਡਾ ਮੈਂ ਫੜਦਾ, ਇੱਕ ਸ਼ਾਨ ਬਾਈ। ਆਪਾਂ ਹੁਣ ਹਿੱਲਣ ਨਹੀਂ ਦੇਣੇ ਭਾਜੀ, ਇਹ ਸਾਡੇ ਨੇ। ਇਹਨਾਂ ਨੂੰ ਇਹ- ਇਹ ਪਹਿਲੀ ਗੱਲ ਵੀ ਭਾਜੀ ਨਾਲ ਅ, ਜਿੱਦਾਂ ਮੈਨੂੰ ਬਹੁਤ ਸਾਰੇ ਨੇ ਪੁੱਛਦੇ, ਆਪਾਂ ਜਦੋਂ ਪਾਗਲ ਗਾਣਾ ਕੀਤਾ ਸੀ ਕਿ ਯਾਰ ਤੂੰ ਕਿੱਦਾਂ ਗਾਣਾ ਉਹਨਾਂ ਨਾਲ ਕੀਤਾ, ਮੈਂ ਕਿਹਾ ਮੈਂ ਗੋਡੇ ਫੜ ਕੇ ਗਾਣਾ ਕੀਤਾ ਵਾ, ਜਿੰਨੇ ਕਰਨਾ ਗੋਡੇ ਫੜ ਲਓ ਜਾ ਕੇ। ਤੇ ਸੇਮ I think film ਜਿਹੜੀ ਮੈਂ ਬੇਸਿਕਲੀ ਇਹ ਫਿਲਮ 'ਚ ਹਾਂ ਕੀਤੀ ਆ, ਉਹ ਭਾਜੀ ਦੇ ਕਰਕੇ ਕੀਤੀ, ਕਿਉਂਕਿ ਮੈਂ I think ਮੈਂ ਬਹੁਤ ਜ਼ਿਆਦਾ ਇਹਨਾਂ ਨੂੰ ਪਿਆਰ ਕਰਦਾ। ਤੇ ਫਿਲਮ ਦੇ ਨਾਲ ਕੀ ਹੁੰਦਾ, ਜਦੋਂ ਤੁਹਾਨੂੰ ਇੱਕ ਸਟੋਰੀ ਇੱਦਾਂ ਰਿਪਰੈਜ਼ੈਂਟ ਕੀਤੀ ਜਾਵੇ ਜਿਹੜਾ ਤੁਸੀਂ ਜਿਹੜਾ ਸਾਡਾ ਪਿਆਰ, I think ਉਹੀ ਧੀਰਜ ਭਾਈ ਨੇ ਸਟੋਰੀ ਉੱਦਾਂ ਦੀ ਲਿਖੀ ਕਿ ਉਹੀ ਸਕਰੀਨ 'ਤੇ ਤੁਹਾਨੂੰ ਦੇਖਣ ਨੂੰ ਮਿਲੇਗਾ। ਉਹ ਜਿਹੜੇ ਇੱਕ ਭਰਾ ਵੱਡੇ ਨੂੰ ਲੈ ਕੇ ਜਿਹੜੀ ਇੱਕ ਜਿਹੜੀ ਇੱਕ ਸ਼ਰਮ ਵੀ ਹੁੰਦੀ ਹੈ ਅੱਖਾਂ ਦੇ ਵਿੱਚ, ਉਹ I think ਸਾਡੀ ਫਿਲਮ 'ਚ ਨਿਕਲੀ, ਕਿਉਂਕਿ ਉਹ ਮੇਰੇ 'ਚ ਨੈਚੁਰਲੀ ਆ ਭਾਈ ਨੂੰ ਲੈ ਕੇ। ਉਹ ਮੈਂ ਐਕਟਿੰਗ ਨਹੀਂ ਕੀਤੀ, ਐਵੇਂ ਨਾ ਸਮਝੋ ਮੈਂ ਐਕਟਰ ਤਗੜਾ ਵਾਂ।
ਬਟ ਭਾਜੀ ਨੂੰ ਲਵ you always. ਤੇ ਭਾਈ ਤੁਹਾਡਾ ਧੰਨਵਾਦ ਪੰਜਾਬੀ ਭਾਸ਼ਾ ਨੂੰ ਜਗ੍ਹਾ ਜਗ੍ਹਾ ਬਚਾਉਣ ਲਈ ਤੇ ਸਾਡੇ ਵਰਗੇ ਕਲਾਕਾਰਾਂ ਨੂੰ ਇਨਸਪਾਇਰ ਕਰਨ ਵਾਸਤੇ, ਹੋਰ ਪੰਜਾਬੀ ਭਾਸ਼ਾ ਨੂੰ ਅੱਗੇ ਲੈ ਕੇ ਜਾਣ ਲਈ। Thank you.
Thank ਬਾਈ ਜੀ, ਅ, ਬਾਈ ਜੀ, ਬਾਈ ਜੀ ਨੂੰ ਸੁਣਾ। ਬਾਈ, ਸਤਿ ਸ਼੍ਰੀ ਅਕਾਲ ਜੀ।
ਚਾਹ ਚੂ ਪੀਣੇ ਹੁਣ ਛੱਡ,
ਕਿੱਦਾਂ ਪੁੱਛ ਲੈਂਦੇ ਜੀ, ਕਿੱਦਾਂ ਬਈ, ਚੜ੍ਹਦੀ ਕਲਾ ਜੀ?
ਨਜ਼ਾਰੇ 'ਚ ਹੀ ਰਹਿੰਦੇ ਅਸੀਂ ਤਾਂ ਸ਼ੇਰਾ।
ਕਿਆ ਬਾਤ ਬਾਈ ਨਾ, ਬਹੁਤ ਖੁਸ਼ੀ ਦੀ ਗੱਲ ਹੈ ਕਿ ਤੁਹਾਨੂੰ ਕਿੰਨੀ ਦੁਨੀਆ ਤੁਹਾਨੂੰ ਮੁਹੱਬਤ ਕਰਦੀ ਹੈ।
ਅੰਦਰੋਂ ਖੁਸ਼ ਹੈ ਕਿ ਬਾਹਰੋਂ?
ਨਹੀਂ, ਅੰਦਰੋਂ ਵੀ ਖੁਸ਼ੀ ਦੀ ਗੱਲ ਹੈ ਜੀ।
ਉਹ ਅੰਦਰੋਂ ਜ਼ਰੂਰੀ ਹੈ,
ਬਹੁਤ ਕਿੰਨੀ ਤੁਹਾਨੂੰ ਨਾ ਦੁਨੀਆ ਮੁਹੱਬਤ ਕਰਦੀ ਹੈ। ਔਰ ਵੱਡੀ ਗੱਲ ਇਹ ਹੈ ਕਿ ਪਹਿਲੀ ਵਾਰੀ ਹੋਇਆ ਕਿ ਤੁਸੀਂ ਵੀ ਆਪਣੇ ਫੈਨ ਦੇ ਲਈ ਟੈਟੂ ਬਣਵਾਇਆ।
ਅਸੀਂ ਤਾਂ ਪਿਆਰ ਕਰਦੇ ਹਾਂ।
ਇਹ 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 ਬਹੁਤ ਵੱਡੀ ਗੱਲ ਹੈ ਕਿ ਤੁਸੀਂ ਪਹਿਲੀ ਵਾਰੀ ਹੋਇਆ ਕਿ ਕਿਸੇ ਐਕਟਰ ਨੇ ਆਪਣੇ ਫੈਨ ਦੇ ਲਈ ਇੱਦਾਂ ਕੀਤਾ ਹੋਣਾ।
ਕਲਾਕਾਰ ਦਾ ਮਸ਼ਹੂਰ ਹੋ ਜਾਣਾ ਵੀ ਸੁਭਾਵਿਕ ਹੈ। ਜਦੋਂ ਤੁਸੀਂ ਆਪਦੇ ਘਰ ਦਾ ਮੈਂਬਰ ਸਮਝੋ, ਉਹ ਅਸਲੀ ਕਲਾ ਹੁੰਦੀ ਹੈ। ਮਸ਼ਹੂਰੀ ਦੇ ਬੜੇ ਤਰੀਕੇ ਅੱਜ ਦੇ ਯੁੱਗ 'ਚ। ਜਦੋਂ ਅਸੀਂ ਸ਼ੁਰੂ ਕਰਿਆ, ਮੈਨੂਅਲ ਵਰਲਡ ਸੀ ਉਦੋਂ, ਉਦੋਂ ਰੀਲਾਂ ਬਣਦੀਆਂ ਸੀ, ਛਪਦੀਆਂ ਸੀ, ਫਿਰ ਦੂਰ ਦੁਰਾਡੇ ਜਾਂਦੀਆਂ ਸੀ, ਫਿਰ ਉਹ ਖਰੀਦ ਕੇ ਫਿਰ ਸੁਣਿਆ ਜਾਂਦੇ ਸੀ। ਹੁਣ ਇੰਟਰਨੈਟ ਬਹੁਤ ਫਾਸਟ ਹੈ। ਜੇ ਤੁਹਾਨੂੰ ਕੋਈ ਕੰਪਨੀ ਜਾਂ ਤੁਸੀਂ ਆਪ ਨਹੀਂ ਕੈਪੇਬਲ, ਤੁਸੀਂ ਕਈ ਵਾਰੀ ਆਪਣਾ ਇੱਕ ਵੀਡੀਓ ਪਾ ਦੇਣਾ, ਕਲਿੱਕ ਹੋ ਜਾਂਦਾ। ਹੁਣ ਥੋੜ੍ਹਾ ਜਿਹਾ ਸੌਖਾ ਹੋ ਗਿਆ। ਸੋ ਇਹ ਪਿਆਰ ਸਤਿਕਾਰ ਹੈ ਕਿ ਅਸੀਂ ਆਪਣੇ ਕਬੀਲੇ ਦੀ ਗੱਲ ਕਰਦੇ ਹਾਂ ਹਮੇਸ਼ਾ ਹੀ ਔਰ ਕਰਦੇ ਰਹਾਂਗੇ ਡਟ ਕੇ। ਇਸੇ ਕਰਕੇ ਸ਼ਾਇਦ ਪਿਆਰ ਮਿਲਦਾ। ਜੇ ਕਹਿੰਦੇ ਹਾਂ ਉਹ ਕਰਦੇ ਵੀ ਹੈ, ਇਸੇ ਲਈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਤੁਸੀਂ ਫਿਲਮ ਲੈ ਕੇ ਆ ਰਹੇ ਹੋ। ਮਾਨ ਸਾਹਿਬ, ਜਿੱਦਾਂ ਕਿ ਤੁਸੀਂ ਸਾਰੇ ਜਾਣਦੇ, ਸਾਰੇ ਤੁਹਾਡੇ ਬਹੁਤ ਵੱਡੇ ਫੈਨ, ਜਿਹੜੀ ਬਾਈ guru randhawa ਜੀ ਨੇ ਕੀਤੀ ਹੋਈ ਅਸੀਂ ਕਰਦੇ ਹਾਂ ਕਿ ਅਸੀਂ ਸਾਰੇ ਨਾਲ ਲੜਦੇ ਕਿ ਇਹ ਸਿੰਗਰ ਇੱਕੋ ਹੀ ਹੋ, ਤੁਸੀਂ ਹੋ। ਮਾਨ ਸਾਹਿਬ,
ਸਰ, ਮੈਂ ਸਾਹਿਬ ਨਹੀਂ ਅਜੇ ਬਣਿਆ, ਮੈਂ ਬੱਬੂ ਹੈ।
ਨਹੀਂ ਸਰ, ਸਾਡੇ ਲਈ ਤੁਸੀਂ ਉਸਤਾਦ ਜੀ ਹੋ, ਸਾਡੇ ਉਸਤਾਦ ਹੀ ਰਹੋਗੇ ਤੁਸੀਂ।
ਨਹੀਂ, I love you always.
ਇਹ ਗੱਲ ਨਾ ਕਰੋ ਜੀ, ਜਿਹੜੀ ਗੱਲ ਤੁਸੀਂ ਕਰਕੇ ਉਹ ਕਿਸੇ ਨੇ ਨਹੀਂ ਕਰਨੀ। ਮਾਨ ਸਾਹਿਬ, ਹੁਣ ਸਾਰੇ ਹੀ ਸਾਡੇ ਫੈਨ ਨੇ ਸਰ, ਸਾਰਿਆਂ ਦੀ ਇੱਕੋ ਹੀ ਬੇਨਤੀ ਕਿ ਤੁਸੀਂ ਇੱਕ ਸ਼ਾਇਰ ਸੁਣਾ ਕੇ ਜਾਓ ਅੱਜ ਆਪਣਾ, ਤੁਹਾਡੀ ਯਾਦਾਂ ਰਹਿ ਜਾਂਦੀਆਂ।
ਮੱਕੀ ਦੀ ਰੋਟੀ, ਅੰਬ ਦਾ ਅਚਾਰ।
ਹਾਏ ਹਾਏ, ਅੱਗੇ ਅੱਗੇ ਸਰ, ਉਸਤਾਦ ਜੀ ਅੱਗੇ ਕਰੋ ਜੀ, ਅ- ਅੱਗੇ ਕਰੋ ਜੀ।
ਨਹੀਂ ਨਹੀਂ, ਅੱਜ ਜਿਹੜੀਆਂ ਚੀਜ਼ਾਂ ਸਾਡੇ ਕੋਲ ਪਈਆਂ ਉੱਤੇ ਕਰੋ ਭਾਜੀ, ਆਪਾਂ ਉੱਤੇ ਨਹੀਂ ਜਾਣਾ ਜਿਹੜਾ ਆਪਾਂ ਪਹਿਲਾਂ ਕਰਤਾ।
ਨਹੀਂ ਨਹੀਂ, ਬਿਲਕੁਲ ਮਾਨ ਸਾਹਿਬ ਜੀ, ਜਿਸ ਤੇ ਵੀ ਤੁਸੀਂ ਕਹੋ ਸਾਡੇ ਲਈ ਬਹੁਤ ਵੱਡੀ ਗੱਲ ਹੈ।
ਨਹੀਂ, ਅੱਜ ਆਇਆ ਵੀ ਜਿਹੜੀਆਂ ਤੂੰ ਗੱਲਾਂ ਕਰਦਾ ਤੇਰੇ ਨਿੱਜੀ ਸਵਾਦ ਹੈ, ਆਪਾਂ ਇਕੱਲੇ ਬੈਠਾਂਗੇ ਬਾਅਦ ਚ ਕਾਫੀ।
ਨਹੀਂ ਮਾਨ ਸਾਹਿਬ, ਏਦਾਂ ਨਾ ਕਰੋ। ਮਾਨ ਸਾਹਿਬ, ਸਾਰੇ
ਆਪਾਂ ਕੋਸ਼ਿਸ਼ ਕਰੀਏ ਪਹਿਲਾਂ ਜਿਹੜੇ ਸਾਰੇ ਆਏ ਆ ਨੌਜਵਾਨ ਤੇ ਵਿੱਚ ਬੀਬੀਆਂ ਵੀ ਆਈਆਂ, ਆਪਾਂ ਉਹਨਾਂ ਦੀਆਂ ਵੀ ਗੱਲਾਂ ਸੁਣ ਲਈਏ।
ਜੀ, ਸਾਰਿਆਂ ਦੀ ਮੰਗ ਹੈ ਜੀ ਤੁਹਾਡੇ ਤੋਂ ਸ਼ਾਇਰੀ ਸੁਣਨੀ, ਕਿਉਂਕਿ ਸਾਰੇ ਤੁਹਾਡੇ ਕੱਟੜ ਫੈਨ ਨੇ ਜੀ।
ਕੋਈ ਨਹੀਂ, ਬਹਿ ਜਾ, ਮੈਂ ਸੁਣਾ ਦੂੰਗਾ। ਕੋਈ ਨਹੀਂ, ਬਹਿ ਜਾ।
ਸੁਣਾ ਦਿਓ ਮਾਨ ਸਾਹਿਬ ਇੱਕ ਵਾਰ,
ਪੱਕਾ ਪੱਕਾ। ਨਹੀਂ, ਭੇਡਾਂ ਵਾਲਾ ਸੁਣਨਾ ਕਿ
ਜਿਹੜਾ ਮਰਜ਼ੀ ਸੁਣਾ ਦਿਓ, ਅਸੀਂ ਤੁਹਾਡੇ ਸੁਣਨ ਲਈ ਤਿਆਰ ਆ, ਕੱਟੜ ਫੈਨ ਹੈ ਜੀ ਤੁਹਾਡੇ। ਜਿਹੜਾ ਮਰਜ਼ੀ ਸੁਣਾਓ, ਮਾੜੇ ਸੁਣਾ ਦਿਓ ਇੱਕ ਵਾਰ ਪਲੀਜ਼।
ਸੁਣਾ ਦਾਂਗੇ, ਜਾਣ ਲੱਗੇ ਸੁਣਾ ਦਿੰਦੇ ਤੈਨੂੰ। ਆਪਾਂ ਪਹਿਲਾਂ ਬਾਕੀਆਂ ਤੋਂ ਪੁੱਛ ਲਈਏ ਵੀ ਕੋਈ ਹੋਰ ਉਹਨਾਂ ਦਾ ਸਵਾਲ ਹੋਵੇ। ਉਹਨਾਂ ਇਹ ਕੁੜੀਆਂ ਘੱਟ ਬੋਲ ਰਹੀਆਂ, ਇਹਨਾਂ ਨੂੰ ਬੋਲਣਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ ਜੀ। ਆਪਣਾ ਸਵਾਲ ਡਾਇਰੈਕਟਰ ਸਾਹਿਬ ਨੂੰ ਹੈ। ਆਵਾਜ਼ ਆ ਰਹੀ ਹੈ ਪੂਰੀ ਜੀ? ਆਪਣਾ ਅ, guru randhawa ਸਾਹਿਬ ਸਿੰਗਰ ਨੇ, ਤਾਂ ਇਹਨਾਂ ਤੋਂ ਕੰਮ ਕਰਾਉਣਾ ਕਿੰਨਾ ਕੁ ਤੁਹਾਨੂੰ ਔਖਾ ਲੱਗਿਆ? ਕੋਈ ਐਸਾ ਸਟੈਪ ਹੋਇਆ ਫਿਲਮ ਦੇ ਵਿੱਚ, ਕੋਈ ਐਸਾ ਸੀਨ ਹੋਇਆ ਤੁਸੀਂ ਕਿਹਾ ਹੋਵੇ ਨਹੀਂ ਯਾਰ ਇਹ 'ਚ ਮਜ਼ਾ ਨਹੀਂ ਆਇਆ, ਜਾਂ ਹੋਵੇ ਯਾਰ ਹਾਸਾ ਆਇਆ ਹੋਵੇ, ਨਹੀਂ ਨਹੀਂ ਐਂ ਕਰਨਾ ਸੀਗਾ, ਤੁਸੀਂ ਉਹ ਚੀਜ਼ ਸਮਝ ਗਏ, ਅਲੱਗ ਸਮਝ ਗਏ?
ਹੁਣ ਮੈਨੂੰ ਪ੍ਰੈਸ਼ਰ ਆ ਰਿਹਾ ਕਿ ਭਾਜੀ ਨੇ ਕਿਹਾ ਸਵਾਲ ਤਗੜਾ ਹੈਗਾ। I was taking your question lightly, ਪਰ ਇਹਨਾਂ ਨੇ ਹੁਣ ਮੈਨੂੰ ਪ੍ਰੈਸ਼ਰ ਦਿੱਤਾ। ਨਹੀਂ, ਮੈਨੂੰ ਲੱਗਦਾ ਹੈ, ਅੱਛਾ ਜੀ, ਮੈਨੂੰ ਲੱਗਦਾ ਕਿ ਬ- ਦੇਖੋ, ਪਹਿਲੀ ਗੱਲ ਕੀ ਹੁੰਦੀ ਹੈ, ਸਿੰਗਰਸ ਨਾਲ ਇੱਕ ਪਲੱਸ ਪੁਆਇੰਟ ਵੀ ਹੁੰਦਾ ਹੈਗਾ। ਦਾ ਪਲੱਸ ਪੁਆਇੰਟ is ਦਿਸ ਨਾ ਕਿ ਉਹ ਕੈਮਰਾ ਸ਼ਾਈ ਨਹੀਂ ਹੁੰਦੇ, ਕਿ ਉਹਨਾਂ ਨੇ ਇੰਨੀ ਪਬਲਿਕ ਨੂੰ ਇੰਨੇ ਖਾੜਿਆਂ 'ਚ, ਇੰਨੇ ਸ਼ੋਜ਼ ਨਾਲ ਹੈਂਡਲ ਕੀਤਾ ਹੁੰਦਾ ਹੈ, so you don't face that problem. ਔਰ ਮੈਨੂੰ ਲੱਗਦਾ ਜਦੋਂ ਮੈਂ ਕੰਮ ਕਰਦਾ ਹਾਂ, I have done almost forty Punjabi films, ਹੈ ਨਾ, ਤੇ ਮੈਨੂੰ ਲੱਗਦਾ ਹੈ ਕਿ ਅ, ਜਿਹੜੀ ਫਿਲਮਾਂ 'ਚ ਮੇਰਾ ਬੈਡ ਐਕਸਪੀਰੀਅੰਸ ਰਿਹਾ ਨਾ, ਉੱਥੇ ਜਦੋਂ ਐਜ਼ ਅ ਟੀਮ ਵਰਕ ਨਹੀਂ ਹੋਇਆ, ਮੈਨੂੰ ਲੱਗਦਾ ਸਭ ਕੁਝ ਮੈਟਰ ਕਰਦਾ ਇਵੈਂਚੁਅਲੀ ਟੀਮ ਵਧੀਆ ਹੈਗੀ ਕਿ ਨਹੀਂ ਕਿ ਨਹੀਂ ਹੈ। ਬਾਕੀ ਚੀਜ਼ਾਂ ਸਾਰੀ ਪਿੱਛੇ ਰਹਿ ਜਾਂਦੀਆਂ। ਟੀਮ ਵਧੀਆ ਕਿੱਦਾਂ ਬਣਦੀ ਹੈਗੀ? ਜਦੋਂ ਤੁਸੀਂ ਸਾਰਿਆਂ ਨਾਲ ਘਿਓ ਖਿਚੜੀ ਹੋ ਜਾਓ, you tell ਕਿ ਬਈ ਇਹ ਗਲਤ ਹੈਗਾ, ਇਹ ਸਹੀ ਹੈਗਾ, ਤੇ ਤੁਸੀਂ ਓਨੈਸਟ ਲਿਸਨਰ ਆਪ ਬਣ ਜਾਓ as a director, which I am. If somebody tell me something, ਭਾਵੇਂ ਉਹ ਮੇਰਾ ਹੀਰੋ ਹੋਵੇ, ਸਾਰੇ ਸਿਆਣੇ ਬੰਦੇ ਨੇ, ਸਾਰੇ ਆਪਣੇ ਆਪਣੇ ਫੀਲਡ ਦੇ ਮਾਸਟਰ ਨੇ, I will listen to it, I'll consider it. ਔਰ ਕਈ ਗੱਲਾਂ ਵਧੀਆ ਵੀ ਹੁੰਦੀਆਂ ਹੈ ਨਾ। So as a team I love to work. ਤੇ ਮੈਨੂੰ ਲੱਗਦਾ ਇਦਾਂ ਕਰਦੇ ਹੋਏ ਕੋਈ ਇਸ਼ੂ ਆਂਦਾ ਨਹੀਂ ਹੈਗਾ। ਚੈਲੰਜਸ ਆਉਂਦੇ ਨੇ, ਹਰ ਫਿਲਮ ਚੈਲੰਜ ਆਉਂਗੇ, ਤੇ ਮੈਂ ਫਿਲਮ 'ਚ ਆਈ ਪ੍ਰੋਬਲਮ ਨੂੰ ਪ੍ਰੋਬਲਮ ਨਹੀਂ ਕਹਿੰਦਾ, ਚੈਲੰਜ ਕਹਿੰਦਾ। ਤੇ ਇਦਾਂ ਦਾ ਮੈਨੂੰ ਲੱਗਦਾ ਨਹੀਂ ਕੋਈ ਇਸ਼ੂ ਆਇਆ ਹੈਗਾ, but now since you told me, ਮੈਨੂੰ ਲੱਗਦਾ ਨਹੀਂ ਹੈਗਾ, I didn't face any.
ਕੋਈ ਕੋਈ ਮਜ਼ੇਦਾਰ ਕਿੱਸਾ ਸਰ ਨਾਲ?
ਬੇਸਿਕਲੀ ਉਹਦਾ ਸਵਾਲ ਪਤਾ ਕੀ ਆ? ਨਹੀਂ ਨਹੀਂ, ਮੇਰਾ ਸਵਾਲ ਉਹਦਾ ਪਤਾ ਕੀ ਆ ਵੀ ਮੈਂ ਐਕਟਰ ਐਕਟਿੰਗ ਕਰ ਸਕਦਾ ਕਿ ਨਹੀਂ? ਇਹ
ਅਰੇ ਨਹੀਂ ਸਰ, ਇਹ ਗੱਲ ਨਹੀਂ ਹੈਗੀ। ਕੋਈ ਮਜ਼ੇਦਾਰ ਕਿੱਸਾ ਹੁੰਦਾ ਨਾ, ਕਈ ਵਾਰ ਆਪਾਂ ਸ਼ੂਟ ਕਰ ਰਹੇ ਹੁੰਦੇ ਹਾਂ, ਹਾਂ ਯਾਰ ਮਜ਼ਾ ਆਇਆ ਸੀਨ ਕਰਕੇ, ਜਾਂ ਆਪਣਾ ਹਾਸਾ ਮਾਹੌਲ ਪੂਰੇ ਸਿਸਟਮ 'ਚ ਬਣਿਆ ਹੋਵੇ, ਉਦਾਂ ਦਾ ਕੁਝ।
ਬ్రో, ਮੈਂ ਇੱਕ ਹੋਰ ਚੀਜ਼ ਕਹਿੰਦਾ, ਮਤਲਬ ਨਾ ਇਹ ਸਵਾਲ ਮੈਂ ਕਾਫੀ ਲੋਕਾਂ ਤੋਂ ਪੁੱਛਦਾ ਹਾਂ। ਦੇਖੋ, ਚੱਕਰ ਕੀ, ਫਿਲਮ ਮੇਕਿੰਗ 'ਚ ਨਾ ਪੰਜ ਪਰਸੈਂਟ ਲੋਕ ਓਨੈਸਟ ਹੁੰਦੇ ਨੇ। I'll tell you very ਮਤਲਬ ਇਨਸਾਈਟ ਸਟੋਰੀ ਦੱਸਦਾ ਹਾਂ।
ਆਲਰਾਈਟ ਆਲਰਾਈਟ,
ਪੰਜ ਪਰਸੈਂਟ ਲੋਕ ਅ, ਮਤਲਬ ਓਨੈਸਟ ਹੁੰਦੇ ਨੇ, ਬਾਕੀ ਪਚਾਨਵੇਂ ਪਰਸੈਂਟ ਆਲ ਓਵਰ। ਮੈਂ ਮੈਂ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਬੰਬੇ ਵੀ ਇਦਾਂ ਹੀ ਹੈਗਾ, ਸਾਊਥ ਵੀ ਇਦਾਂ ਹੀ ਹੈਗਾ। ਬਾਕੀ ਨੂੰ ਖੇਡ ਤੇ ਮਾਹੌਲ ਸਮਝਦੇ ਨੇ। ਜਿਹੜੇ ਓਨੈਸਟਲੀ ਨਾ, ਉਹਨਾਂ ਵਾਸਤੇ ਲਾਈਫ ਬਹੁਤ ਟਫ ਹੁੰਦੀ ਸੈੱਟ ਤੇ। ਤੇ ਕਈ ਵਾਰ ਤਾਂ ਮੈਨੂੰ ਪਤਾ ਹੈ ਕਿ ਮੇਰੀ ਵਾਈਫ ਤੇ ਫੈਮਿਲੀ ਆਉਣਾ, ਕਿ ਤੁਸੀਂ ਭੁੱਲ ਜਾਂਦੇ ਹੋ ਕਿ ਤੁਸੀਂ ਲੈਣ ਵੀ ਜਾਣਾ ਉਹਨਾਂ ਨੂੰ, ਠੀਕ ਹੈ। ਤੇ ਬਾਅਦ ਚੋਂ ਤੁਸੀਂ ਰੈਟਰੋਸਪੈਕਟ ਕਰਦੇ ਹੋ, ਮੁੜ ਕੇ ਦੇਖਦੇ ਹੋ, ਤਾਂ ਉਹ ਫਿਲਮ ਚੱਲਣ ਤੋਂ ਬਾਅਦ, ਚੰਗਾ ਪ੍ਰੋਡਕਟ ਬਣਨ ਤੋਂ ਬਾਅਦ ਤੁਹਾਨੂੰ ਸਵਾਦ ਆਉਂਦਾ ਹੈਗਾ, ਯਾਰ ਅੱਛਾ ਉਹ ਵੀ ਹੋਏ ਸੀ ਸਟੂਪਿਡਿਟੀ ਉੱਥੇ, ਇਹ ਹੋਈ ਸੀ। ਬਟ ਵਾਈਲ ਵਰਕਿੰਗ ਸਵਾਦ ਆ ਜਾਵੇ, ਹਾਸਾ ਆ ਜਾਵੇ, ਇਦਾਂ ਹੋ ਨਹੀਂ ਸਕਦਾ ਹੈਗਾ, because stress ਇੰਨਾ ਹੁੰਦਾ ਨਾ, you racing ਹੈ ਨਾ ਅਗੇਂਸਟ ਟਾਈਮ, ਪੈਕਅਪ ਕਰਨਾ ਹੈਗਾ, ਇੰਨਾ ਹੈਗਾ, ਕਲੌਕ is ਟਿਕਿੰਗ, ਪ੍ਰੋਡਿਊਸਰ ਤੇ ਪੈਸੇ ਲੱਗ ਰਹੇ ਨੇ, ਇੰਨੇ ਇਕਵਿਪਮੈਂਟਸ ਨੇ, ਐਵਰੀਥਿੰਗ is there, ਹੈ ਨਾ। ਤੇ ਉੱਥੇ ਉਸ ਟਾਈਮ ਹਾਸਾ ਨਹੀਂ ਆਉਂਦਾ ਹੈਗਾ। ਉਸ ਟਾਈਮ ਇਹ ਸੈੱਟ ਤੇ ਕੋਈ ਹੱਸ ਵੀ ਰਿਹਾ ਹੋਵੇ, if you ask people ਨਾ, ਮੈਂ ਦੇਖ ਰਿਹਾ ਹੁੰਦਾ ਕੋਈ ਹੱਸ ਕਿਉਂ ਰਿਹਾ ਹੈਗਾ, ਵਾਈ is laughing, ਠੀਕ ਹੈ ਨਾ?
ਠੀਕ ਹੈ ਠੀਕ ਹੈ। ਮੇਰਾ ਅਗਲਾ ਜੀ ਜੀ ਅਗਲਾ ਸਵਾਲ guru randhawa ਬਾਈ ਤੁਹਾਨੂੰ ਹੈ।
ਤੇ
ਤੁਸੀਂ ਪੱਗ 'ਚ ਅੱਜ ਬੜੇ ਸੋਹਣੇ ਲੱਗ ਰਹੇ ਹੋ, ਬਟ ਪੋਸਟਰ 'ਚ ਜਾਂ ਟ੍ਰੇਲਰ 'ਚ ਇਦਾਂ ਦਾ ਨਹੀਂ ਮਿਲਿਆ।
ਹਾਂਜੀ, ਤੁਹਾਨੂੰ ਹੈ ਜੀ।
ਕੀ ਫਿਲਮ ਤੁਸੀਂ ਦੇਖਣ ਨੂੰ ਮਿਲੋਗੇ ਸਾਨੂੰ ਪੱਗ 'ਚ?
ਮੇਰਾ ਹੈਗਾ ਪਹਿਲਾ ਗਾਣਾ ਹੀ ਸਾਡਾ ਪੱਗ ਵਾਲਾ ਸੀ।
ਨਹੀਂ, ਪੂਰੀ ਫਿਲਮ ਤੁਸੀਂ ਪੱਗ 'ਚ ਦੇਖਣ ਨੂੰ ਮਿਲੋਗੇ ਜਾਂ ਹਾਫ ਹਾਫ?
ਨਹੀਂ ਨਹੀਂ, ਆ half half bro.
Half half.
I think ਉਹ ਦੱਸਿਆ ਨਾ ਭਾਈ ਨੇ ਤਾਂ ਮੇਰਾ ਕਰੈਕਟਰ ਮਾਡਰਨ ਆ, ਜਿਹੜਾ ਅੱਜ ਦੇ ਈਵਨ ਪਹਿਰਾਵਾ ਵੀ ਉਦਾਂ ਦਾ ਵਾ। ਮੋਸਟ ਆਫ the costumes ਵੀ ਜਿਹੜੇ ਨੇ ਫਿਲਮ ਦੇ, ਉਹ ਮੇਰੇ ਆਪਣੇ ਯੂਜ਼ ਹੋਏ ਹੋਏ ਨੇ ਜੋ ਮੈਂ ਡੇਲੀ ਲਾਈਫ 'ਚ ਪਾਉਣਾ, ਕਿਉਂਕਿ ਉਹ ਕਰੈਕਟਰ ਦੇ ਨਾਲ ਜਾਂਦੇ ਸੀ। ਤੇ ਇਹ ਗਾਣੇ 'ਚ ਪੱਗ ਬੱਧੀ, ਅੱਜ ਪੱਗ ਬੱਧੀ ਆ ਤੇ ਪਰਮਾਨੈਂਟ ਹੀ ਦਿਲ 'ਚ ਪੱਗ ਬੱਧੀ ਹੋਈ ਆ ਬ్రో। ਕਰੈਕਟਰ ਦੇ ਹਿਸਾਬ ਨਾਲ ਚੇਂਜ ਹੁੰਦਾ ਰਹੇਗਾ ਕਰੈਕਟਰ।
ਬਿਲਕੁਲ। ਮੇਰਾ ਇੱਕ ਆਖਰੀ ਸਵਾਲ ਮਾਨ ਸਾਹਿਬ ਸਰ ਤੁਹਾਨੂੰ ਹੈ। ਅ, ਅੱਜ ਜਿਵੇਂ ਪੰਜਾਬ 'ਚ ਇੱਕ ਚੱਲ ਰਿਹਾ,
ਸਾਰੇ ਅੱਜੇ ਕਰ ਲੈਣੇ ਆ, ਛੱਡ ਪਰੇ।
ਇੱਕ ਆਖਰੀ ਆਖਰੀ ਸਰ ਤੁਹਾਨੂੰ ਤੁਹਾਨੂੰ ਹੋਇਆ ਨਹੀਂ ਸੀਗਾ, ਬਾਕੀਆਂ ਨੂੰ ਪੁੱਛ ਰਿਹਾ ਸੀਗਾ।
ਨਹੀਂ, ਮੇਰੀ ਇੱਕ ਤੈਨੂੰ ਬੇਨਤੀ ਹੈ, ਕਿਉਂਕਿ ਜਦੋਂ ਤੁਹਾਡੇ ਮਨ 'ਚ ਜਿਹੜੇ ਸਵਾਲ ਹੁੰਦੇ ਆ ਉਹ ਪੂਰੇ ਹੋ ਜਾਂਦੇ, ਫਿਰ ਤੁਸੀਂ ਖੱਬੇ ਸੱਜਿਓਂ ਗੱਲ ਕੱਢ ਕੇ ਲਿਆਉਣੀ ਹੈ। ਮੈਨੂੰ ਪਤਾ ਲੱਗ, ਮੈਂ ਬਹੁਤ ਤਿੱਖਾ, ਪਤਾ ਮੈਨੂੰ ਪਤਾ, ਤੂੰ ਉਸ ਤਰ੍ਹਾਂ ਦੀ ਗੱਲ ਨਾ ਕਰ, ਕਿਉਂਕਿ ਇਹ ਸਾਡੇ ਪ੍ਰੋਡਿਊਸਰਾਂ ਨੇ ਸਾਨੂੰ ਪਹਿਲਾਂ ਹੀ ਬੇਨਤੀ ਕਰੀ ਸੀ।
ਨਹੀਂ, ਖੱਬਿਓ ਨਾ ਸੱਜਿਓ, ਇਹ ਤਾਂ ਅੰਦਰੋਂ ਹੀ ਆ ਰਹੀ ਹੈ। ਸੋ ਚਲੋ।
ਬਾਕੀ ਜਿਹੜੇ ਮੁੱਦੇ ਤੇ ਤੂੰ ਗੱਲ ਕਰਨਾ ਚਾਹੁੰਦਾ, ਸਮਾਜਿਕ ਮੁੱਦੇ ਤੇ ਮੈਂ ਗਾ ਹੀ ਰਿਹਾ ਗਾਣੇ, ਸਾਡੀ ਹਿੱਕ ਤੋਂ ਜਿਹੜੀਆਂ ਨਹਿਰਾਂ ਲੰਘ ਕੇ ਆਉਂਦੀਆਂ ਨੇ, ਸੁਣਿਆ ਕਰੋ। ਮੈਂ ਤਾਂ ਪੰਦਰਾਂ ਸਾਲ ਤੋਂ ਗਾਈ ਜਾਂਦਾ। ਬਟ ਉਹ ਇਹ ਹੈ ਕਿ ਮੈਂ ਚਾਹੁੰਦਾ ਕਿ ਹਰ ਮੁੱਦੇ 'ਤੇ ਜਦੋਂ ਹਰ ਬੰਦਾ ਬਿਆਨ ਦਿੰਦਾ ਨਾ, ਫਿਰ ਕਾਵਾਂ ਰੌਲੀ ਪੈ ਜਾਂਦੀ ਹੈ। ਜਿਹੜੇ ਲੀਡਰਸ਼ਿਪ ਕੁਆਲਿਟੀ ਰੱਖਦੇ ਆ ਉਹ ਹੀ ਦੇਣ ਤਾਂ ਬਹੁਤ ਅੱਛਾ ਰਹਿੰਦਾ। ਉਹ ਇਸੇ ਕਰਕੇ ਤਾਂ ਸੱਤਰ ਯੂਨੀਅਨਾਂ ਬਣ ਗਈਆਂ, ਕਿਉਂਕਿ ਪਹਿਲਾਂ ਇੱਕ ਬਣੀ, ਫਿਰ ਦੋ, ਫਿਰ ਦਸ। ਅੱਜ ਦੇਖੋ ਕੀ ਹਾਲ ਹੈ। ਲੱਗਦਾ ਕਿ ਫਸਲਾਂ ਦਾ ਮੁੱਲ ਮਿਲ ਜੂ ਭਵਿੱਖ 'ਚ, ਬਸ ਇਹੀ ਤਰਾਸਦੀ ਹੈ।
ਅ, ਸਤਿ ਸ਼੍ਰੀ ਅਕਾਲ ਸਰ, ਨੇਹਾ ਜਗਬਾਨੀ ਤੋਂ। ਅ, ਮੇਰਾ ਸਵਾਲ ਮਾਨ ਸਾਹਿਬ ਤੋਂ ਹੈ। ਸ਼ਾਮ ਕੌਸ਼ਲ ਜੀ ਦਾ ਇਹਦੇ ਵਿੱਚ ਐਕਸ਼ਨ ਹੈ, ਸੋ ਤੁਸੀਂ ਬਹੁਤ ਸੋਹਣਾ ਐਕਸ਼ਨ ਅਸੀਂ ਦੇਖਿਆ ਟ੍ਰੇਲਰ ਦੇ ਵਿੱਚ ਕਰ ਰਹੇ ਹੋ, ਸੋ ਉਹ ਪੂਰਾ ਐਕਸਪੀਰੀਅੰਸ ਜਾਨਣਾ ਚਾਹਾਂਗੇ।
ਸ਼ਾਮ ਜੀ ਨਾਲ ਬਹੁਤ ਸਾਡਾ ਪੁਰਾਣਾ ਮਿੱਤਰਤਾ ਹੀ ਕਹਿ ਲਓ। ਇੱਕ ਤਾਂ ਉਹ ਜਿਹੜੇ ਸ਼ਾਮ ਜੀ ਆ, ਉਹ ਪੰਜਾਬੀ ਸਾਡੇ ਪੰਜਾਬ ਦੇ ਅਤੇ ਬੋਲਦੇ ਵੀ ਪੰਜਾਬੀ, ਹਾਲਾਂਕਿ ਉਹਨਾਂ ਦੇ ਬੱਚੇ ਅੱਗੇ ਬਾਲੀਵੁੱਡ 'ਚ ਕੰਮ ਕਰਦੇ ਆ, ਉਹ ਬੋਲਦੇ ਆ ਜਾਂ ਨਹੀਂ, ਬਟ ਸ਼ਾਮ ਜੀ ਬਹੁਤ ਅੱਛੀ ਪੰਜਾਬੀ ਬੋਲਦੇ ਆ। ਔਰ ਸਾਡੇ ਨਾਲ ਸ਼ਾਮ ਜੀ ਹਸ਼ਰ ਵੇਲੇ ਤੋਂ ਜੁੜੇ ਹੋਏ ਆ। ਹਸ਼ਰ ਤੋਂ ਬਾਅਦ ਫਿਰ ਅਸੀਂ ਹੋਰ ਫਿਲਮਾਂ ਬਣਾਈਆਂ, ਪਰ ਉਹਨਾਂ ਨਾਲ ਨਹੀਂ ਕੰਮ ਪਰ ਕਰ ਪਾਏ। ਇੱਕ ਦੋ ਫਿਲਮਾਂ ਵੇਲੇ ਗੱਲ ਵੀ ਚੱਲੀ, ਪਰ ਉਹ ਕਈ ਵਾਰੀ ਬੰਦਾ ਬਿਜ਼ੀ ਹੁੰਦਾ। ਉਹ ਮੈਨੂੰ ਮਿਲਦੇ ਹੁੰਦੇ ਸੀ ਜਦੋਂ ਕਦੇ, ਸ਼ਾਨ ਜਿੱਥੇ ਰਹਿੰਦਾ ਨਾ ਉਸੇ ਬਿਲਡਿੰਗ 'ਚ ਸ਼ਾਮ ਜੀ ਰਹਿੰਦੇ ਆ, ਤਾਂ ਕਈ ਵਾਰੀ ਜਦੋਂ ਅਸੀਂ ਸ਼ਾਮਾਂ ਨੂੰ ਇਕੱਠੇ ਕੁੱਠੇ ਹੋਣਾ ਤਾਂ ਸ਼ਾਮ ਜੀ ਮਿਲਦੇ ਹੁੰਦੇ ਸੀ। ਤਾਂ ਉਹਨਾਂ ਦੇ ਦੋ ਸ਼ਿਕਵੇ ਸੀ ਵੀ ਤੂੰ ਘਰ ਨਹੀਂ ਆਉਂਦਾ ਕਦੇ ਯਾਰ, ਅਤੇ ਦੂਜਾ ਵੀ ਆਪਾਂ ਦੁਬਾਰਾ ਫਿਲਮ ਕਿਉਂ ਨਹੀਂ ਕਰਦੇ। ਅਤੇ ਫਿਰ ਜਦੋਂ ਇਹ ਫਿਲਮ ਸ਼ੁਰੂ ਕਰੀ ਤਾਂ ਮੈਂ ਪਹਿਲਾਂ ਇਹਨੂੰ ਕਿਹਾ, ਮੈਂ ਕਿਹਾ ਧੀਰਜ ਜੀ ਨੂੰ ਬੇਨਤੀ ਕਰੀ ਵੀ ਆਪਾਂ ਸ਼ਾਮ ਜੀ ਨੂੰ ਇਸ ਵਾਰੀ ਲੈਣਾ। ਬਹੁਤ ਪਿਆਰੇ ਸਤਿਕਾਰੇ ਇਨਸਾਨ ਆ ਔਰ ਬਹੁਤ ਅਦਬੀ ਵੀ ਆ, ਔਰ ਪਹਿਲੇ ਫਾਈਟ ਮਾਸਟਰ ਜਿਹੜੇ ਸੈੱਟ 'ਤੇ ਛੇਤੀ ਗਾਲ ਹੀ ਨਹੀਂ ਕੱਢਦੇ। ਨਹੀਂ, ਆਮ ਤੌਰ 'ਤੇ ਜਿਹੜੇ ਫਾਈਟ ਮਾਸਟਰ ਆ ਅਬਿਊਜ਼ਿਵ ਲੈਂਗੁਏਜ, ਕਿਉਂਕਿ ਬੰਬੇ ਦਾ ਸਟਾਈਲ ਹੈ ਹੋਣਾ ਇਹ ਸਾਡੇ, ਮਤਲਬ ਉਹ ਬਹੁਤ ਸੋਬਰ ਹੈ। ਸੋ ਸਾਰੇ ਉਹਨਾਂ ਦਾ ਬਹੁਤ ਪਿਆਰ ਸਤਿਕਾਰ। ਅੱਜ ਉਹ ਹੈ ਨਹੀਂ, ਅਸੀਂ ਉਹਨਾਂ ਦੀ ਹਾਜ਼ਰੀ ਲਾਉਂਦੇ ਹਾਂ।
ਅ, ਮੇਰਾ ਸਵਾਲ ਗੁਰੂ ਭਾਈ ਤੋਂ ਹੈ। ਸਤਿ ਸ਼੍ਰੀ ਅਕਾਲ ਭਾਜੀ। ਅ, ਗੁਰੂ ਭਾਈ, ਅ, ਮਾਨ ਸਾਹਿਬ ਤੇ ਗੁੱਗੂ ਗਿੱਲ ਸਾਹਿਬ ਹੈ ਨਾ, ਇਹ ਪੰਜਾਬ ਦੇ ਸਾਡੇ ਉੱਦਾਂ ਦੇ ਲੈਜੈਂਡ ਨੇ ਜਿਨ੍ਹਾਂ ਦੇ ਸਿਰਫ ਸਾਡੀ ਵਰਗੀ ਜਨਰੇਸ਼ਨ ਨਹੀਂ, ਸਾਡੇ ਪੇਰੈਂਟ ਵੀ ਫੈਨ ਨੇ। ਤਾਂ ਜਦੋਂ ਅ, ਮਾਨ ਸਾਹਿਬ ਨਾਲ ਜੋੜੀ ਦਾ ਹੈ ਨਾ ਇਸ ਫਿਲਮ ਦੀ ਗੱਲ ਹੋਈ, ਤਾਂ ਘਰੇ ਮੈਂ ਫਾਦਰ ਸਾਹਿਬ ਦੇ ਇਮੋਸ਼ਨ ਜਾਣਨੇ ਚਾਹੂੰਗਾ, because ਸਾਡੇ ਪੇਰੈਂਟ ਨੂੰ ਵੀ ਬੜਾ ਹੈ ਨਾ ਪ੍ਰਾਊਡ ਫੀਲ ਹੁੰਦਾ ਵੀ ਜਦੋਂ ਅਸੀਂ ਇਹਨਾਂ ਵਰਗੇ ਹੈ ਨਾ ਅਦਾਕਾਰਾਂ ਦੇ ਨਾਲ ਜਾਂ ਇੱਦਾਂ ਦੇ ਸੀਨੀਅਰ ਆਰਟਿਸਟ ਨਾਲ ਕੰਮ ਕਰਦੇ ਹਾਂ, ਤਾਂ ਜਿਹੜਾ ਇਹ ਚਾਚੇ ਭਤੀਜੇ ਦਾ ਬੌਂਡ ਹੈਗਾ, ਤਾਂ ਜਦੋਂ ਫਾਦਰ ਸਾਹਿਬ ਅੱਗੇ ਦੱਸਿਆ ਤਾਂ ਉਹ ਇਮੋਸ਼ਨ ਕੀ ਸੀਗਾ, ਮੈਂ ਉਹ ਜਾਣਨਾ ਚਾਹੂੰਗਾ।
ਆਪਾਂ ਤੇ ਚਾਚਾ ਭਤੀਜਾ ਦਾ ਆਪਾਂ ਹਾਸੇ ਨਾਲ ਕਹਿੰਦੇ ਹੁੰਦੇ, ਬਟ ਮੇਰੇ ਭਾਜੀ, ਵੱਡੇ ਭਾਜੀ ਨੇ ਹਮੇਸ਼ਾ I think ਜਦੋਂ ਕਿਉਂਕਿ ਜਦੋਂ ਆਪਾਂ as a as a family we music ਸੁਣਦੇ ਰਹੇ ਹਾਂ ਜਾਂ ਐਜ਼ ਆ ਪਿੰਡ 'ਚ ਵੀ ਮਿਊਜ਼ਿਕ ਸੁਣਦੇ ਰਹੇ ਹਾਂ, ਅਤੇ ਉਦੋਂ ਭਾਜੀ ਦੇ ਗਾਣੇ ਨਾਲ ਦੀ ਨਾਲ ਜਿੱਦਾਂ ਗੁਰਦਾਸ ਮਾਨ ਸਾਹਿਬ ਦੇ ਗਾਣੇ, ਉਹ ਉਹ ਗਾਣੇ ਦਾ ਉਦੋਂ ਦੌਰ ਸੀ। ਔਰ ਕਿਉਂਕਿ ਤੁਹਾਡੇ ਜਦੋਂ ਡੈਡ ਕੋਈ ਮਿਊਜ਼ਿਕ ਸੁਣ ਰਹੇ ਹੁੰਦੇ ਆ ਅਤੇ ਤੁਸੀਂ ਵੀ ਉਹ ਮਿਊਜ਼ਿਕ ਸੁਣ ਰਹੇ ਹੁੰਦੇ ਹੋ, ਉਹ ਜਿਹੜਾ ਇੱਕ ਇਮੋਸ਼ਨ ਬਹੁਤ ਵਧੀਆ ਤੁਸੀਂ ਕੈਰੀ ਕਰਦੇ ਹੋ ਨਾਲ, ਹੈ ਨਾ, ਕਿਉਂਕਿ ਵਿਆਹਾਂ 'ਤੇ ਉਹੀ ਗਾਣੇ ਵੱਜਣੇ, ਸਾਰੇ ਪਰਿਵਾਰ ਨੇ ਨਾਲ ਭੰਗੜਾ ਪਾਉਣਾ। ਅਤੇ I think ਮੇਰੇ ਪਿੰਡ ਵਾਲੇ ਬਹੁਤ ਗੁੱਡ ਫੀਲ ਕਰਦੇ, ਬਹੁਤ ਵਧੀਆ ਫੀਲ ਕਰਦੇ ਆ ਬਈ ਮੈਂ ਫਾਈਨਲੀ ਜਿੱਦਾਂ ਭਾਜੀ, ਕਿਉਂਕਿ ਮੈਂ ਬਚਪਨ ਤੋਂ ਭਾਜੀ ਨੂੰ ਬਹੁਤ ਪਿਆਰ ਕੀਤਾ ਅਤੇ ਉਹ ਉਹਨਾਂ ਨੂੰ ਵਧੀਆ ਲੱਗਦਾ ਕਿ ਮੈਂ ਜਿਹੜੀ ਚੀਜ਼ ਕਹਿੰਦਾ ਸੀ ਉਹ ਮੈਂ ਹੁਣ ਉਹਨੂੰ ਕਰ ਰਿਹਾ ਵਾਂ ਜਾਂ ਉਸ ਚੀਜ਼ ਨੂੰ ਜੀ ਰਿਹਾ ਵਾਂ। ਅਤੇ ਇੱਕ ਦਿਨ ਮੇਰੇ ਕਜ਼ਨ ਵੀ ਆਏ ਸੀ ਪਿੰਡੋਂ, ਫਿਰ ਭਾਜੀ ਨੂੰ ਉਹਨਾਂ ਨਾਲ ਮਿਲਵਾਇਆ ਅਤੇ ਉਹ ਵੀ ਬੜਾ ਪ੍ਰਾਊਡਲੀ ਜੇ ਪਿੰਡ ਜਾ ਕੇ ਫਿਰ ਚੀਜ਼ਾਂ ਦੱਸਦੇ ਨੇ ਸਾਰਿਆਂ ਨੂੰ, ਹੈ ਨਾ, ਕਿਉਂਕਿ ਜਦੋਂ ਤੁਸੀਂ ਆਪਣੀ ਭਾਸ਼ਾ 'ਚ ਜਾਂ ਤੁਸੀਂ, ਮੈਂ ਤਾਂ ਹਮੇਸ਼ਾ ਅੱਜ ਤੱਕ ਜਿੰਨੇ ਗਾਣੇ ਵੀ ਕੋਸ਼ਿਸ਼ ਕੀਤੀ ਆ ਕਿ ਆਪਣੀ ਭਾਸ਼ਾ 'ਚ ਹੀ ਗਾ ਕੇ ਅੱਗੇ ਹਰ ਜਗ੍ਹਾ ਗਏ ਆ। ਉਹ ਵੱਖਰੀ ਗੱਲ ਆ ਲੋਕਾਂ ਨੂੰ, ਕਿਉਂਕਿ ਮੈਂ ਪੰਜਾਬੀ ਇੰਨੀ ਸਿੰਪਲ ਤਰੀਕੇ ਨਾਲ ਬੋਲ ਦਿੰਦਾ, ਲੋਕਾਂ ਨੂੰ ਲੱਗਦਾ ਕਿ ਇਹ ਪੰਜਾਬੀ ਨਹੀਂ, ਹੋਰ ਹੀ ਕੋਈ ਭਾਸ਼ਾ ਵਾ, ਬਟ ਕਿਉਂਕਿ ਸਿੱਖਿਆ ਅਤੇ ਵੇਖਿਆ ਭਾਜੀ ਨੂੰ ਆ, ਅਤੇ ਕੋਸ਼ਿਸ਼ ਇਹ ਰਹਿੰਦੀ ਆ ਕਿ ਕੁਛ ਇੱਦਾਂ ਦਾ ਕੀਤਾ ਜਾਵੇ ਕਿ ਆਪਣੀ ਜਿਹੜੀ ਲਿਪੀ ਆ ਇਹਨੂੰ ਅਗਾਂਹ ਲੈ ਕੇ ਜਾਇਆ ਜਾਵੇ। ਅਤੇ ਉਹ I think ਪਿੰਡ ਦਾ ਕਨੈਕਸ਼ਨ, ਸਾਡੀ ਫੈਮਿਲੀ ਦਾ ਕਨੈਕਸ਼ਨ ਜਾਂ ਸਾਰੀਆਂ ਫੈਮਲੀਆਂ ਦਾ ਕਨੈਕਸ਼ਨ ਜਿਹੜਾ ਵਾ ਉਹ ਮਿਊਜ਼ਿਕ ਨਾਲ ਰਿਲੇਟਡ ਆ। ਪੰਜਾਬ ਇੱਕ ਮਿਊਜ਼ੀਕਲ ਸਟੇਟ ਆ ਜਿੱਥੇ ਉਹ ਬਹੁਤ ਸਾਰੇ ਫਨਕਾਰ ਨਿਕਲੇ ਨੇ ਅਤੇ ਉਹ I think ਸਾਡੇ ਪਿੰਡ ਵਾਲਿਆਂ ਬਹੁਤ ਗੁੱਡ, ਵਧੀਆ ਮਾਣ ਵਾਲੀ ਗੱਲ ਫੀਲ ਕੀਤੀ ਮੇਰੇ ਮੋਮ ਡੈਡ ਨੇ ਵੀ। ਅਜੇ ਉਹਨਾਂ ਨੇ ਮਿਲਣਾ, ਮੈਂ ਭਾਈ ਨੂੰ ਕਿਹਾ ਪਿੰਡ ਚਲੋ ਕਿਸੇ ਦਿਨ, ਇਹਨਾਂ ਨੂੰ ਧਾਰੋਵਾਲੀ ਦਾ ਗੇੜਾ ਲਵਾਉਣਾ, ਕਿਸੇ ਦਿਨ ਬਟਾਲਾ ਸ਼ਹਿਰ ਘੁਮਾਉਣਾ ਇਹਨਾਂ ਨੂੰ। ਅਤੇ I think ਉੱਧਰ ਵੀ ਜਦੋਂ ਕਿਤੇ ਜਾਵਾਂਗੇ ਉੱਥੇ ਰੌਣਕ ਲੱਗੇਗੀ ਪਿੰਡ 'ਚ ਉਦੋਂ ਵੀ। ਧੰਨਵਾਦ।
ਬਿਲਕੁਲ ਜੀ, ਮੈਨੂੰ ਲੱਗਦਾ ਕਿ ਅ, ਜਿਹੜੇ ਨੇ ਕੁਐਸਚਨ ਨੇ ਉਹ ਖਤਮ ਨਹੀਂ ਹੋਣੇ ਕਿਉਂਕਿ ਸਾਰਿਆਂ ਕੋਲ ਸਵਾਲ ਬਹੁਤ ਨੇ, ਪਰ ਇੱਕ ਲਾਸਟ ਕੁਐਸਚਨ।
ਮਾਨ ਭਾਜੀ, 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 ਇੱਕ
ਓਕੇ, ਦੋ last questions, two last questions please.
ਇੱਕ ਮੈਂ ਕਰ ਲਾਂ ਪਹਿਲਾਂ?
ਕਰ ਲਓ ਭਾਈ, ਕਰ ਲਓ।
ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਮੁਬਾਰਕਾਂ ਜੀ ਪਹਿਲਾਂ ਤਾਂ ਸਾਰੀ ਟੀਮ ਨੂੰ ਜੀ। shaunki sardar.
ਓਏ ਸਾਡੀਆਂ ਜਿਹੜੀਆਂ ਗੁੱਡੀਆਂ ਨਾ, ਇਹਨਾਂ ਨੂੰ ਸਵਾਲ ਕਰੋ, ਕਿਉਂਕਿ ਮੁੰਡੇ ਕੁੜੀਆਂ ਅੱਜ ਕੱਲ੍ਹ ਬਰਾਬਰ ਹੈ। ਫਿਰ ਉਹਨਾਂ ਨੂੰ ਇਸ ਤਰ੍ਹਾਂ ਲੱਗੂਗਾ ਵੀ ਸਾਨੂੰ ਕਾਹਤੇ ਨਹੀਂ ਸਵਾਲ ਪੁੱਛਦੇ। ਤੁਸੀਂ ਪਹਿਲਾਂ ਦੋ ਸਵਾਲ ਇਹਨਾਂ ਨੂੰ ਪੁੱਛੋ, ਫਿਰ ਤੀਜਾ ਗੁਰੂ ਨੂੰ, ਜਦ ਨੂੰ ਤੇਰੇ ਮੁੱਕ ਜਾਣਾ। ਚੱਲ।
ਮਾਨ ਸਾਹਿਬ, ਸਵਾਲ ਤੁਹਾਨੂੰ ਪਤਾ ਕਿ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਮਾਨ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ, ਬੜੇ ਸੋਹਣੇ ਲੱਗ ਰਹੇ ਹੋ।
ਬਹੁਤ ਬਹੁਤ ਮੁਬਾਰਕ ਤੁਹਾਨੂੰ ਵੀ ਛੋਟੇ ਵੀਰ। ਮੈਂ ਪਛਾਣ ਲਿਆ ਤੈਨੂੰ, ਪਹਿਲਾਂ ਇੱਥੇ ਲਾਈਟ ਪੈਂਦੀ ਸੀ, ਤੂੰ ਖਰੂਦੀ ਚੈਨਲ ਵਾਲਾ, ਕੋਈ ਨਾ ਕੋਈ ਛੇੜੀ ਰੱਖਦਾ ਕੋਈ ਨਾ ਕੁਛ।